ਮਾਨਸਾ ਪੰਜਾਬ ਦਾ ਪਹਿਲਾ ਜ਼ਿਲ੍ਹਾ ਹੈ ਜਿੱਥੇ 82% ਸਕੂਲਾਂ ਦੇ ਵਿੱਚ ਪ੍ਰਿੰਸੀਪਲ ਨਹੀਂ ਹੈਗੇ। ਮਾਨਸਾ ਦੇ 73 ਸਕੂਲਾਂ ਦੇ ਵਿੱਚੋਂ 60 ਦੇ ਵਿੱਚ ਪ੍ਰਿੰਸੀਪਲ ਹੀ ਨਹੀਂ ਹੈਗੇ। ਔਰ ਇਹ ਕਾਹਦੇ ਉਦਘਾਟਨ ਕਰਦੇ ਪਏ ਆ? ਟਾਇਲਟਾਂ ਦੇ, ਕੰਧਾਂ ਦੇ। ਇਹ ਸਿੱਖਿਆ ਕ੍ਰਾਂਤੀ ਹੋ ਗਈ। ਇਹ ਕਾਹਦੀ ਸਿੱਖਿਆ ਕ੍ਰਾਂਤੀ ਹੈ? ਸਾਡੇ ਜਵਾਕਾਂ ਨੂੰ ਪੜ੍ਹਾਉਣ ਲਈ ਉੱਥੇ ਬੰਦੇ ਨਹੀਂ ਹੈਗੇ, ਉੱਥੇ ਕੋਈ ਲੈਕਚਰਰ ਨਹੀਂ ਹੈਗੇ, ਉਹਨਾਂ ਨੂੰ ਤੇ ਪੂਰਾ ਕਰ ਲਓ। ਸਕੂਲ ਜਿਹੜੇ ਪੁਰਾਣੀਆਂ ਕੰਧਾਂ ਬਣੀਆਂ, ਪੁਰਾਣੇ ਕਮਰੇ ਬਣੇ, ਉਹਨਾਂ ਨੂੰ ਰੰਗ ਮਾਰ ਕੇ ਤੁਸੀਂ ਉਦਘਾਟਨ ਕਰਕੇ ਕਹੀ ਜਾਂਦੇ ਹੋ ਸਿੱਖਿਆ ਕ੍ਰਾਂਤੀ ਆ ਗਈ। ਕਿ ਸਿੱਖਿਆ ਮੰਤਰੀ ਨੇ 300 ਸਕੂਲ ਬਣਾਤੇ, 400 ਸਕੂਲ ਬਣਾਤੇ, ਅੱਜ 500 ਸਕੂਲਾਂ ਦਾ ਉਦਘਾਟਨ ਹੈ, 400 ਸਕੂਲਾਂ ਦਾ ਉਦਘਾਟਨ। ਇਹਨਾਂ ਨੇ ਇਹੀ ਕਰਨਾ ਜਾਣਬੁੱਝ ਕੇ, ਕੱਲੀ ਇਸ਼ਤਿਹਾਰਬਾਜੀ। ਮੈਨੂੰ ਐਂ ਦੱਸੋ, ਪੰਜਾਬ ਦੇ ਵਿੱਚ ਇੱਕ ਵੀ ਸਕੂਲ ਕਹਿ ਦੇਣਾ ਇਹ ਇੱਕ ਵੀ ਅਸੀਂ ਇੱਕ ਵੀ ਬਣਾਇਆ, ਇੱਕ ਵੀ ਬਣਾਇਆ, ਇੱਕ ਵੀ ਨਹੀਂ ਬਣਾਇਆ ਇਹਨਾਂ ਨੇ। ਔਰ ਗੱਲ ਇਹੀ ਹੈ ਵੀ ਜਿਹੜੀ ਹੋਰ ਸਟੇਟਾਂ ਦੇ ਲੋਕ ਨੇ ਉਹਨਾਂ ਨੂੰ ਮੂਰਖ ਬਣਾਉਣਾ ਹੈ ਕਿ ਅਸੀਂ ਪੰਜਾਬ ਦੇ ਵਿੱਚ ਇਦਾਂ ਕਰਤਾ, ਇਦਾਂ ਕਰਤਾ, ਇਦਾਂ ਕਰਤਾ, ਪਰ ਕਿਸੇ ਸਕੂਲ ਦੇ ਵਿੱਚ ਟੀਚਰ ਪੂਰੇ ਨਹੀਂ। ਇੱਕ ਇੱਕ ਸਕੂਲ ਦੇ ਵਿੱਚ ਪੰਜ ਪੰਜ ਫੀਤੇ ਕੱਟੇ ਜਾਂਦੇ ਨੇ ਕਿ ਅਸੀਂ ਆਏ ਤੇ ਰੰਗ ਮਾਰਤਾ ਜੀ, ਉਹ ਤੇ ਲਿਖ ਦਿੰਦੇ ਆ ਕਿ ਸਕੂਲ ਦੀ ਜਿਹੜੀ ਦੀਵਾਰ ਉਹਦੀ ਉਸਾਰੀ ਪੂਰੀ ਕਰਾਈ, ਅਸੀਂ ਟਾਇਲਟ ਦੀ ਉਹਦੀ ਮੁਰੰਮਤ ਕਰਾਈ। ਜਿਹੜਾ ਕੋਈ ਸਰਪੰਚ ਹੁੰਦਾ ਸੀ ਨਾ, ਸਰਪੰਚ ਜਾਂ ਪੰਚ ਪਿੰਡ ਦਾ, ਉਹਦਾ ਵੀ ਲੈਵਲ ਹੁੰਦਾ ਹੈ ਵੀ ਅਸੀਂ ਟਾਇਲਟ ਦਾ ਉਦਘਾਟਨ ਨਹੀਂ ਕਰਨਾ। ਇੱਥੇ ਮੁੱਖ ਮੰਤਰੀ, ਫਿਰ ਹਰਜੋਤ ਬੈਂਸ ਸਿੱਖਿਆ ਮੰਤਰੀ, ਫਿਰ MLA ਦਾ ਨਾਂ, ਫਿਰ ਸਰਪੰਚ ਦਾ ਨਾਂ, ਮਤਲਬ ਇਹਨਾਂ ਨੇ ਸ਼ਰਮ ਲਾਹ ਰੱਖੀ ਹੈ। ਇਹਨਾਂ ਦਾ ਮੋਟਿਵ ਇਹੀ ਹੈ ਕਿ ਉਹੀ 25-30 ਕਰੋੜ ਰੁਪਈਆ ਇਹਨਾਂ ਨੇ ਖਰਾਬ ਕਰ ਦੇਣਾ। ਜਸ ਜੀ, ਤੁਸੀਂ ਆਪਣੀ ਬੇਟੀ ਦਾ ਵਿਆਹ ਉੱਥੇ ਕਪੂਰਥਲਾ ਹਾਊਸ ਕਰ ਰਹੇ ਹੋ, ਪਹਿਲਾਂ ਰਾਘਵ ਚੱਢੇ ਨੇ ਕੀਤਾ, ਉਹ ਇੱਕ ਮੈਰਿਜ ਪੈਲੇਸ ਜਿਹਾ ਬਣਾ ਰੱਖਿਆ ਹੈਗਾ, ਮਤਲਬ ਇੱਕ ਬਿਲਡਿੰਗ ਦੀ ਜਿਹੜੀ ਚਾਰਮ ਉਹ ਖਤਮ ਕਰਦੇ ਪਏ ਆ ਇਹ। ਪਰ ਉਹ ਜਿਹੜਾ ਕਪੂਰਥਲਾ ਹਾਊਸ ਹੈ ਯਾਰ, ਉਹ ਪੰਜਾਬ ਦੀ ਇੱਕ ਹੈਰੀਟੇਜ ਬਿਲਡਿੰਗ ਹੈ, ਉਹ ਪੰਜਾਬ ਦੇ CM ਦਾ ਘਰ ਹੈਗਾ। ਉਹਨੂੰ ਤੁਸੀਂ ਕਿੱਦਾਂ, ਮਤਲਬ who is Raghav Chadha? Raghav Chadha ਉੱਥੇ ਵਿਆਹ ਕਰਨ ਵਾਲਾ ਕੌਣ ਹੈ? ਰਾਘਵ ਚੱਢਾ ਤੁਸੀਂ ਕਹਿੰਦੇ ਹੋ ਵੀ ਇੱਕ MP ਹੈ, ਉਹਨੇ ਉੱਥੇ ਵਿਆਹ ਕਰਨਾ, ਕੱਲ੍ਹ ਨੂੰ ਦੂਜੇ MP ਕਹਿਣਗੇ ਵੀ ਅਸੀਂ ਜਵਾਕਾਂ ਦੇ ਵਿਆਹ ਕਰਨੇ ਆ, ਕੀ ਉਹ ਕਰ ਸਕਦੇ ਆ? ਬਸ ਸਿਰਫ ਇੱਕ ਫੁਕਰੀ ਹੈ ਕਿ ਮੈਂ ਇੱਕ ਹੈਰੀਟੇਜ ਬਿਲਡਿੰਗ ਦੇ ਵਿੱਚ, ਇੱਕ ਪੁਰਾਣੀ ਬਿਲਡਿੰਗ ਦੇ ਵਿੱਚ, ਪੰਜਾਬ ਦੇ ਕਪੂਰਥਲਾ ਹਾਊਸ ਦੇ ਵਿੱਚ ਮੇਰਾ ਵਿਆਹ ਹੋਇਆ, ਇੱਕ ਫੁਕਰੀ ਮਾਰਨੀ ਹੈ। ਆਪਣੇ ਵਰਕਰਸ ਨੂੰ ਇਸ ਨਸੀਹਤ ਦਿੰਦੇ ਹੋ ਜਾਣਬੁੱਝ ਕੇ ਕੇਜਰੀਵਾਲ ਜੀ ਕਿ ਤੁਹਾਡੇ ਚੋਂ ਸਾਡੇ MLAs ਬੜੇ ਸਾਦੇ ਵਿਆਹ ਕਰਨਗੇ, ਔਰ ਤੁਸੀਂ ਕਹਿੰਦੇ ਹੋ ਕਿ ਅਸੀਂ ਵੀ ਸਾਦੇ ਵਿਆਹ ਕਰਾਂਗੇ, ਸਾਨੂੰ ਵੀ ਸਾਦੇ ਵਿਆਹ ਕਰਨੇ ਚਾਹੀਦੇ ਆ। ਔਰ ਕਪੂਰਥਲਾ ਹਾਊਸ ਨਹੀਂ, ਉਹ ਇੱਕ ਉੱਥੇ 5 ਸਟਾਰ ਹੋਟਲ ਹੈ, 5 ਸਟਾਰ ਹੋਟਲ ਦੇ ਵਿੱਚ ਇੰਗੇਜਮੈਂਟ ਕੀਤੀ ਹੈ, ਜਿੱਥੇ ਕੋਈ ਦੱਸ ਰਿਹਾ ਸੀ ਕਿ 10-15 ਹਜ਼ਾਰ ਰੁਪਏ ਪਲੇਟ ਦਾ ਰੇਟ ਹੈ। ਠੀਕ ਹੈ, ਤੁਸੀਂ ਆਪਣਾ ਵਿਆਹ ਕਰੋ, ਤੁਹਾਡੇ ਪਰਸਨਲ ਇਹ ਨੇ, ਅਸੀਂ ਜ਼ਿਆਦਾ ਟਿੱਪਣੀ ਨਹੀਂ ਕਰਦੇ, ਬਟ ਯਾ ਜਿਹੜੀ ਚੀਜ਼ ਤੁਸੀਂ ਬੋਲਦੇ ਹੋ ਉਹਨੂੰ ਆਪਣੇ ਤੇ ਤਾਂ ਲਾਗੂ ਕਰੋ। ਗੁੰਡਾਗਰਦੀ ਕਰਨਾ ਚਾਹੁੰਦੇ ਆ ਕਿ ਤੂੰ ਜਾਂ ਤਾਂ ਸਾਡੇ ਨਾਲ ਰਲ ਤੇ ਨਹੀਂ ਅਸੀਂ ਤੁਹਾਨੂੰ ਗ੍ਰਾਂਟ ਨਹੀਂ ਦੇਣੀ। ਉਹਦਾ ਬੁਰਜ ਹਰੀ ਦੀ ਗੱਲ ਹੀ ਇਹ, ਜਿਹੜੇ ਉੱਥੇ ਜਿੱਤੇ ਹੋਏ ਆ ਉਹ, ਉਹਨਾਂ ਨੂੰ ਕਹਿ ਰਹੇ ਆ ਕਿ ਤੁਸੀਂ ਸਾਡੇ ਨਾਲ ਰਲੋ, ਅਸੀਂ ਤੁਹਾਨੂੰ ਫੇਰ ਗ੍ਰਾਂਟ ਦੇਵਾਂਗੇ। 6 ਮਹੀਨੇ ਚ ਉਹਨਾਂ ਦਾ ਕੋਈ ਕੰਮ ਨਹੀਂ ਕਰਾਇਆ। ਔਰ ਉਸ ਤੋਂ ਬਾਅਦ ਤੁਸੀਂ ਦੇਖੋ, ਮੈਂ ਪਹਿਲੀ ਵਾਰ ਸੁਣਿਆ ਜਸ ਜੀ, ਇੰਨੇ ਸਾਲ ਹੋ ਗਏ ਆਪਾਂ ਨੂੰ ਰਾਜਨੀਤੀ ਦੇਖਦੇ ਹੋਏ, ਐਕਟਿਵਿਜ਼ਮ ਕਰਦੇ ਹੋਏ, ਮੈਂ ਪਹਿਲੀ ਵਾਰ ਦੇਖਿਆ ਕਿ ਕਿਸੇ 6 ਮਹੀਨਿਆਂ ਦੇ ਬਾਅਦ ਕਿਸੇ ਪੰਚਾਇਤ ਦੀ ਰੀਕਾਊਂਟਿੰਗ ਹੋਵੇ। ਜਿਹੜਾ ਹਾਰਿਆ ਸੀ ਨਾ ਸਰਪੰਚ, ਜਿਹੜੀ ਹਾਰੀ ਸੀਗੀ, ਉਹ ਇਹ ਕਹਿ ਰਹੇ ਆ ਕਿ ਉਹ ਜਿਹੜੀ MLA Vijay Singla ਦੇ PA ਦੀ ਕੋਈ ਚਾਚੀ ਸੀਗੀ, ਔਰ ਇਹ ਪਰਸਨਲ ਇਹਦੇ ਲਈ ਇਸੇ ਕਰਕੇ ਆ, ਇਸੇ ਲਈ ਉਹ SDM ਨੇ ਫ੍ਰੀਕੁਐਂਟਲੀ ਕਰ ਕਰਕੇ ਕਰ ਕਰਕੇ ਇੱਕ ਇੱਕ ਦਿਨ ਦੀ ਤਰੀਕ ਪਾ ਪਾ ਕੇ ਇਹਨੂੰ ਕਹਿਤਾ ਵੀ ਹਾਂਜੀ ਰੀਕਾਊਂਟਿੰਗ ਕਰਾਓ। ਹੁਣ ਜਿਵੇਂ SDM ਨੇ ਕੀਤਾ ਯਾਰ, ਇੰਨੀ ਇੰਨੀ ਫਾਸਟ ਟਰੈਕ ਜਿਹੜੀ ਤੁਸੀਂ ਕੋਰਟ ਲਾ ਕੇ ਕਰਦੇ ਹੋ, ਤੇ ਬਾਕੀ ਜਿਹੜੀਆਂ 35-40 ਪਟੀਸ਼ਨਾਂ ਨੇ ਉਹਦਾ ਵੀ ਕਰੋ ਨਾ। ਇਹ ਸਿਰਫ ਇੱਕ ਜਿਹੜਾ ਵੀ MLA ਦਾ ਜਾਣਕਾਰ ਹੈਗਾ ਤੇ ਇਹਨੂੰ ਆਪਾਂ ਫਟਾਫਟ ਬਣਾਉਣਾ ਸਰਪੰਚ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਚੱਲ ਰਹੀ ਤੇ ਇਸੇ ਸਿੱਖਿਆ ਕ੍ਰਾਂਤੀ ਦੇ ਤਹਿਤ ਜਦ ਐਮਐਲਏ, ਵਿਧਾਇਕ, ਮੰਤਰੀ ਪਿੰਡਾਂ ਦੇ ਵਿੱਚ ਜਾਂਦੇ ਨੇ ਤਾਂ ਪਿੰਡਾਂ ਦੇ ਵਿੱਚ ਉਹਨਾਂ ਦਾ ਘਿਰਾਓ ਵੀ ਕਿਸਾਨਾਂ ਦੇ ਵੱਲੋਂ ਜਿਹੜਾ ਉਹ ਕੀਤਾ ਜਾਂਦਾ, ਵੱਖੋ ਵੱਖ ਸਵਾਲ ਜਿਹੜੇ ਨੇ ਉਹ ਕਰੇ ਜਾਂਦੇ ਨੇ। ਇਸ ਦੇ ਤਹਿਤ ਗੱਲਬਾਤ ਜਿਹੜੀ ਰਹੇਗੀ, ਨਾਲ ਹੀ ਗੱਲਬਾਤ ਕਪੂਰਥਲਾ ਹਾਊਸ ਦੀ ਕਰਾਂਗੇ। ਕਪੂਰਥਲਾ ਹਾਊਸ ਪੰਜਾਬ ਦਾ, ਪਰ ਉਸ ਨੂੰ ਮੈਰਿਜ ਪੈਲਸ ਹੀ ਬਣਾ ਦਿੱਤਾ ਗਿਆ। ਇਹ ਚਰਚਾਵਾਂ ਜਿਹੜੀਆਂ ਉਹ ਵੀ ਸੋਸ਼ਲ ਮੀਡੀਆ ਦੇ ਉੱਪਰ ਚੱਲੀਆਂ। ਨਾਲ ਹੀ ਮਾਨਸਾ ਦੇ ਐਮਐਲਏ ਦੀ ਇਨਵੋਲਵਮੈਂਟ ਪਿੰਡ ਬੁਰਜਹਰੀ ਦੇ ਵਿੱਚ ਸਰਪੰਚੀ ਦੇ ਅਹੁਦੇ ਦੇ ਲਈ ਹੋਈ ਵੋਟਾਂ ਦੀ ਦੁਬਾਰਾ ਗਿਣਤੀ, ਇਸ ਚੀਜ਼ ਦੇ ਵਿੱਚ ਵੀ ਮਾਨਸਾ ਦੇ ਐਮਐਲਏ ਵਿਜੇ ਸਿੰਗਲਾ ਹੋਰਾਂ ਦੀ ਇਨਵੋਲਵਮੈਂਟ ਜਿਹੜੀ ਹੈਗੀ ਆ ਉਹ ਸਾਹਮਣੇ ਆਈ ਆ, ਉਹ ਦੱਸੀ ਜਾ ਰਹੀ ਆ, ਇਲਜ਼ਾਮ ਪਿੰਡ ਵਾਸੀਆਂ ਦੇ ਵੱਲੋਂ ਲੱਗ ਰਹੇ ਨੇ। ਤਮਾਮ ਚਰਚਾ ਜਿਹੜੀ ਆ ਉਹ ਕਰਾਂਗੇ। ਮੇਰੇ ਨਾਲ ਆਰਟੀਆਈ ਐਕਟਿਵਿਸਟ ਬਾਈ ਮਾਨਿਕ ਗੋਇਲ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਮਾਨਿਕ ਭਾਈ, ਸਵਾਗਤ rmb television ਤੇ।
Thank you ਜੀ, thank you.
ਸਿੱਖਿਆ ਕ੍ਰਾਂਤੀ ਜਿਹੜੀ ਆ ਉਹ ਚੱਲ ਰਹੀ ਹੈ। ਹਾਲਾਂਕਿ ਜਦੋਂ ਤੋਂ ਸਿੱਖਿਆ ਕ੍ਰਾਂਤੀ ਚੱਲੀ ਆ ਉਦੋਂ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦਾ ਘੇਰ ਘਿਰਾਓ ਜਿਹੜਾ ਹੈਗਾ ਉਹ ਸ਼ੁਰੂ ਹੋਇਆ ਤੇ ਜਿਸ ਤਰ੍ਹਾਂ ਦੇ ਨਾਲ ਲਿਪਾ ਪੋਚੀਆਂ ਦੇ ਇਲਜ਼ਾਮ ਲੱਗਦੇ ਕਿ ਲਿਪਾ ਪੋਚੀ ਕਰਵਾਈ, ਕਿਤੇ ਮੁਰੰਮਤ ਤੇ ਕਿਤੇ ਪੁਰਾਣੇ ਕਮਰਿਆਂ ਦੇ ਹੀ ਉਦਘਾਟਨ ਜਿਹੜੇ ਆ ਰੱਖ ਕੇ ਐਮਐਲਏ ਵਿਧਾਇਕ ਜਿਹੜੇ ਆ ਉਹ ਤੁਰ ਜਾਂਦੇ ਨੇ। ਸਿੱਖਿਆ ਕ੍ਰਾਂਤੀ ਦੇ ਐਪੀਸੋਡ ਨੂੰ ਖਾਸ ਕਰਕੇ ਕਿਵੇਂ ਦੇਖਦੇ ਹੋ?
ਦੇਖੋ, ਜਿਹੜੀ ਆਮ ਆਦਮੀ ਪਾਰਟੀ ਹੈ ਨਾ, ਜਸ ਇੱਕ ਗੱਲ ਦੇਖੋ ਵੀ ਜਦੋਂ ਦਿੱਲੀ 'ਚ ਸੀਗੇ ਉਦੋਂ ਵੀ ਇਹਨਾਂ ਨੇ ਮਸ਼ਹੂਰੀਆਂ ਕੀਤੀਆਂ, ਹੁਣ ਉਹ ਪੋਲਾਂ ਖੁੱਲਦੀਆਂ ਪਈਆਂ ਨੇ ਕਿ ਇੱਕ ਚੀਜ਼ ਜਿਹੜੀ ਕੋਈ ਇੱਕ ਚੀਜ਼, ਛੋਟੀ ਜਿਹੀ ਚੀਜ਼ ਜਿਹੜਾ ਐਕਚੁਅਲ ਪੈਸੇ ਲਾਉਣੇ ਆ, ਮੰਨ ਲਓ ਇੱਕ ਸੜਕ 'ਤੇ 2 ਲੱਖ ਰੁਪਈਆ ਲਾਉਣਾ, ਇਹਨਾਂ ਨੇ ਉਸੇ ਚੀਜ਼ ਦੀ 50 ਲੱਖ ਦੀ ਮਸ਼ਹੂਰੀ ਕਰਨੀ ਹੈ। ਇਹ ਸਿਰਫ ਹੁਣ ਤੁਸੀਂ ਸਕੂਲਾਂ ਦਾ ਦੇਖੋ, ਸਕੂਲ ਜਿਹੜੇ ਇਹ ਸਕੂਲਾਂ ਦੀ ਮਸ਼ਹੂਰੀ ਕਰਦੇ ਆ, ਚਾਹੇ ਤੁਸੀਂ ਉਹ ਲੁਧਿਆਣੇ ਵਾਲਾ ਸਕੂਲ ਲੈ ਲਓ, ਉਹ 2016-17 ਵੇਲੇ ਦਾ ਪ੍ਰੋਜੈਕਟ ਹੈ ਉਹ, ਜਿਹੜਾ ਕਿ ਹੁਣ ਕੰਪਲੀਟ ਹੋਇਆ, ਕੋਵਿਡ ਕਰਕੇ ਥੋੜ੍ਹਾ ਡਿਲੇ ਹੋਇਆ, ਅਤੇ ਉਹ ਆਲਮੋਸਟ 2022 ਦੇ ਵਿੱਚ ਪੂਰਾ ਹੋ ਗਿਆ ਸੀਗਾ। ਉਸ ਤੋਂ ਬਾਅਦ ਇਹਨਾਂ ਨੇ ਜਾਣ ਕੇ ਉਦਘਾਟਨ ਨਹੀਂ ਕੀਤਾ, ਜਵਾਕ ਥੱਲੇ ਬੈਠਦੇ ਰਹੇ। ਉਦਘਾਟਨ ਕਿਉਂ ਨਹੀਂ ਕੀਤਾ? ਵੀ ਜੇ ਹੁਣ ਉਦਘਾਟਨ ਕਰਤਾ ਤਾਂ ਲੋਕ ਕਹਿਣਗੇ ਵੀ ਐਡਾ ਵੱਡਾ ਸਕੂਲ ਤੁਸੀਂ ਹੁਣੀ ਕਿੱਥੋਂ ਬਣਾ ਲਿਆ। ਉਹ ਜਾਣ ਕੇ 2024 ਚ ਉਦਘਾਟਨ ਕੀਤਾ ਔਰ 25 ਦੇ ਵਿੱਚ ਹੁਣ ਉਹਦੀਆਂ ਫੋਟੋਆਂ ਲਾ ਰਹੇ ਨੇ ਸਾਰੇ ਪਾਸੇ ਕਿ ਅਸੀਂ ਉਹ ਮਾਇਆਪੁਰੀ 'ਚ ਕੁਛ ਮੇਰੇ ਧਿਆਨ 'ਚ ਨਹੀਂ ਨਾਮ ਆ ਰਿਹਾ, ਲੁਧਿਆਣੇ ਦੇ ਨਾਲ ਹੀ ਆ ਉਹ, ਜਿੱਥੇ ਇਹ ਜਾ ਕੇ ਉਦਘਾਟਨ ਕਰਕੇ ਆਏ ਸੀ। ਅਤੇ ਇਸੇ ਤਰੀਕੇ ਜਿਵੇਂ ਹੁਣ ਤੁਸੀਂ ਮਾਨਸਾ ਦੇ ਵਿੱਚ ਦੇਖਿਆ, ਉਹ ਜਿਹੜੀ ਬਾਊਂਡਰੀ ਵਾਲ ਹੈ ਉਹ 'ਤੇ ਰੰਗ ਮਾਰਤਾ, ਚਾਹੇ ਕੋਈ ਟੋਇਲਟ ਹੈ ਉਹ 'ਤੇ ਰੰਗ ਮਾਰਤਾ, ਔਰ ਪ੍ਰੋਪਰ ਤਰੀਕੇ ਨਾਲ ਸਫਾਈ ਵੀ ਨਹੀਂ ਕਰਦੇ। ਉਹ ਸਭ ਤੋਂ ਬਸ ਇਹ ਹੁੰਦਾ ਕਿ ਅਸੀਂ ਫੀਤੇ ਕੱਟ ਕੇ ਆਉਣੇ ਆ। ਦੇਖੋ, ਇੱਕ ਇੱਕ ਸਕੂਲ ਦੇ ਵਿੱਚ ਪੰਜ ਪੰਜ ਫੀਤੇ ਕੱਟੇ ਜਾਂਦੇ ਨੇ ਕਿ ਅਸੀਂ ਆਏ 'ਤੇ ਰੰਗ ਮਾਰਤਾ ਜੀ, ਉਹ 'ਤੇ ਲਿਖ ਦਿੰਦੇ ਆ ਕਿ ਸਕੂਲ ਦੀ ਜਿਹੜੀ ਦੀਵਾਰ ਹੈ ਉਹਦੀ ਉਸਾਰੀ ਪੂਰੀ ਕਰਾਈ, ਅਸੀਂ ਟੋਇਲਟ ਦੀ ਜਿਹੜੀ ਹੈਗੀ ਆ ਉਹਦੀ ਮੁਰੰਮਤ ਕਰਾਈ। ਮੈਨੂੰ ਨਾ ਘੱਟੋ ਘੱਟ ਬਾਹਲਾ ਨਹੀਂ ਤੇ 10-15 ਸਾਲ ਤੇ ਆਪਾਂ ਨੂੰ ਰਾਜਨੀਤੀ ਨੂੰ ਦੇਖਦੇ ਹੋ ਗਏ, ਜਿਹੜਾ ਕੋਈ ਸਰਪੰਚ ਹੁੰਦਾ ਸੀ ਨਾ, ਸਰਪੰਚ ਜਾਂ ਪੰਚ ਪਿੰਡ ਦਾ, ਉਹਦਾ ਵੀ ਲੈਵਲ ਹੁੰਦਾ ਵੀ ਅਸੀਂ ਟੋਇਲਟ ਦਾ ਉਦਘਾਟਨ ਨਹੀਂ ਕਰਨਾ।
ਬਿਲਕੁਲ।
ਉਹ ਸਿਰਫ ਇੱਕ ਐਮਪੀ ਕੋਟੇ ਦੇ ਵਿੱਚ ਜ਼ਰੂਰੀ ਹੁੰਦਾ ਪੱਥਰ ਲਾਉਣਾ, ਅਦਰਵਾਈਜ਼ ਜਿਹੜੇ ਤੁਸੀਂ ਆਹ ਵੋਟਾਂ ਨੇ ਜਾਂ ਹੋਰ ਨੇ, ਉਦੋਂ ਕੋਈ ਪੱਥਰ ਲਾਉਣੇ ਜ਼ਰੂਰੀ ਨਹੀਂ ਹੁੰਦੇ।
ਹੂੰ
ਉਹਦੇ 'ਚ ਇਹ ਹੁੰਦਾ ਕਿ ਸਰਪੰਚ ਵੀ ਸ਼ਰਮ ਮੰਨ ਜੇ, ਸਰਪੰਚ ਛੱਡੋ, ਮੈਂ ਕਹਿੰਦਾ ਕੋਈ ਪੰਚ ਨਾ ਦਾ ਉਦਘਾਟਨ ਕਰੇ ਟਾਇਲਟ ਦੀ ਰਿਪੇਅਰ ਦਾ।
ਹਾਂ ਹਾਂ
ਇੱਥੇ ਮੁੱਖ ਮੰਤਰੀ, ਫਿਰ ਹਰਜੋਤ ਬੈਂਸ ਸਿੱਖਿਆ ਮੰਤਰੀ, ਫਿਰ ਐਮਐਲਏ ਦਾ ਨਾਂ, ਫਿਰ ਸਰਪੰਚ ਦਾ ਨਾਂ, ਮਤਲਬ ਇਹਨਾਂ ਨੇ ਸ਼ਰਮ ਲਾਹ ਰੱਖੀ ਹੈ।
ਹਾਂ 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 ਹੂੰ
ਔਰ ਇਹਨਾਂ ਦਾ ਮੋਟਿਵ ਇਹੀ ਹੈ ਕਿ ਉਹੀ 25-30 ਕਰੋੜ ਰੁਪਈਆ ਇਹਨਾਂ ਨੇ ਖਰਾਬ ਕਰ ਦੇਣਾ ਜਸ ਜੀ, 25-30 ਕਰੋੜ ਰੁਪਈਆ।
ਹੂੰ ਹੂੰ
ਔਰ ਕੱਲ੍ਹ ਮੈਂ ਇੱਕ ਰਿਪੋਰਟ ਹੋਰ ਦੇਖੀ ਸੀ, ਤੁਸੀਂ ਦੇਖੀ ਹੋਣੀ ਸ਼ਾਇਦ, ਮੈਂ ਪਾਈ ਹੈ ਆਪਣੇ Facebook 'ਤੇ ਪਾਈ ਹੈ, ਕਿ ਇਹਨਾਂ ਨੇ ਕਿਹਾ ਕਿ ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਵਾਰਡ ਦੇ ਵਿੱਚ 500 ਪੋਸਟਰ ਲਾਣੇ ਆ ਤੁਸੀਂ, ਮਤਲਬ ਨਸ਼ੇ ਦੇ ਵਿਰੁੱਧ ਵਾਲੇ, ਜਿਹੜੇ ਯੁੱਧ ਨਸ਼ੇ ਵਿਰੁੱਧ ਵਾਲੇ ਨੰਬਰ ਨਹੀਂ, ਹਾਂ, ਤੇ ਔਰ ਪੇਂਟਿੰਗਸ ਬਣਾਉਣੀਆਂ ਨੇ 5 ਕੇ 10 ਹਰ ਇੱਕ ਵਾਰਡ ਦੇ ਵਿੱਚ।
ਹੂੰ ਬਈ ਇੱਕ ਨੰਬਰ ਜਾਰੀ ਕੀਤਾ WhatsApp number. ਹਾਂ।
ਤੁਸੀਂ ਦੇਖੋ ਕਿਸੇ ਸ਼ਹਿਰ ਦੇ ਵਿੱਚ ਮੰਨ ਲਓ 25 ਵਾਰਡ ਨੇ, 30 ਵਾਰਡ ਨੇ, ਉੱਥੇ 15,000 ਪੋਸਟਰ ਹੋ ਗਿਆ।
ਹੂੰ ਹੂੰ ਹੂੰ
10 ਰੁਪਏ ਨੂੰ ਵੀ ਪੋਸਟਰ ਲਾ ਕੇ ਚੱਲੋ ਤੇ 1.5 ਲੱਖ ਰੁਪਏ ਦੇ ਪੋਸਟਰ ਹੋ ਗਏ।
ਬਿਲਕੁਲ। ਹਾਂ
ਉਦੋਂ ਬਾਅਦ ਇੱਕ ਪੇਂਟਿੰਗ ਦੀ ਕੋਸਟ ਕਿੰਨੀ ਲਾਉਣੇ, 2-3 ਹਜ਼ਾਰ ਤੱਕ ਕੋਸਟ ਹੋਊਗੀ ਇੱਕ ਪੇਂਟਿੰਗ, 2000 ਲਾ ਲਓ, 1000 ਲਾ ਲਓ, 5-10 ਹਜ਼ਾਰ ਦੀਆਂ ਪੇਂਟਿੰਗਸ ਹੋ ਗਈਆਂ।
ਬਿਲਕੁਲ। ਹੂੰ ਹੂੰ
ਕੀ ਲੋੜ ਹੈ ਇਹਦੀ? ਮੈਂ ਕੱਲ੍ਹ ਮੈਨੂੰ ਇੱਕ ਯੂਨੀਅਨ ਵਾਲੇ ਮਿਲੇ, ਮਿਲ ਕੇ ਗਏ, ਕਹਿੰਦੇ ਜੀ ਸਾਨੂੰ ਮਾਰਚ ਦੇ ਮਹੀਨੇ ਤੋਂ ਬਾਅਦ ਤਨਖਾਹ ਨਹੀਂ ਮਿਲੀ, ਮਾਰਚ ਦੇ ਮਹੀਨੇ ਦੀ ਤਨਖਾਹ ਨਹੀਂ ਮਿਲੀ।
ਹੂੰ ਹੂੰ ਹੂੰ
ਜਿਹੜੇ ਇਹਨਾਂ ਦੇ ਡਾਕਟਰਸ ਨੇਗੇ, ਉਹ ਰੋਜ਼ ਕਹਿੰਦੇ ਆ ਕਿ ਸਾਨੂੰ ਤਾਂ ਲੋਕਾਂ ਨੂੰ ਤਾਂ ਕਹਿ ਤਾ ਵੀ ਅੰਦਰੋਂ ਦਵਾਈ ਮਿਲੂਗੀ, ਪਰ ਦਵਾਈ ਹੈ ਹੀ ਨਹੀਂ, ਕਹਿੰਦੇ ਕੀ ਕਰੀਏ।
ਹੂੰ ਹੂੰ
ਉਹ ਵਿਚਾਰੇ ਡਰਦੇ ਹੋਏ ਪਰ ਕੱਚੀ ਪਰਚੀ ਤੇ ਕੱਚੀ ਪੈਨਸਲ ਨਾਲ ਲਿਖ ਕੇ ਦਿੰਦੇ ਆ ਦਵਾਈ, ਵੀ ਯਾਰ ਕਿਤੇ ਸਾਡੀ, ਅਸੀਂ ਆਪਦੀ ਪਰਚੀ ਤੇ ਲਿਖਾਂਗੇ ਤਾਂ ਇਹਨਾਂ ਨੇ ਕਹਿ ਦੇਣਾ ਵੀ ਫਿਰ ਗੱਲ ਉਹਨਾਂ ਦੇ ਪੈ ਜਾਣਾ।
ਹੂੰ ਹੂੰ
ਤੁਸੀਂ ਦੇਖੋ ਵੀ ਦਵਾਈ ਹੈ ਨਹੀਂ ਹਸਪੀਟਲ ਦੇ ਵਿੱਚ, ਦਵਾਈ ਦੀ ਸਪਲਾਈ ਹੈ ਨਹੀਂ, ਡਾਕਟਰ ਨੂੰ ਕਹਿ ਦੂ ਅੰਦਰੋਂ ਦੇ, ਜੋ ਸਪਲਾਈ ਹੈ ਨਹੀਂ ਡਾਕਟਰ ਕਿੱਥੋਂ ਦੇ ਦੇ?
ਹੂੰ ਹੂੰ
ਉਹ ਵਿਚਾਰਾ ਫਿਰ ਕੱਚੀ ਕੱਚੀ ਪਰਚੀ ਦੇ ਉੱਤੇ ਲਿਖ ਕੇ ਦਿੰਦਾ ਵੀ ਬਾਹਰੋਂ ਲੈ ਕੇ ਆਓ। ਇਹ ਤਾਂ ਇਹਨਾਂ ਦਾ ਸਿਹਤ ਮਾਡਲ ਹੈ। ਜਿਹੜੀ ਸਿੱਖਿਆ ਮਾਡਲ ਤੇ ਆਪਾਂ ਦੁਬਾਰਾ ਆਉਂਦੇ ਹਾਂ, ਸਿੱਖਿਆ ਕ੍ਰਾਂਤੀ ਤੇ, ਅੱਜ ਮੈਂ ਦੇਖਦਾ ਪਿਆ ਸੀਗਾ ਆਪਣੇ ਰਾਮਪੁਰਾ ਫੂਲ ਦਾ ਇੱਕ ਵੀਡੀਓ, ਉਹਦੇ 'ਚ ਬਿਲਕੁਲ ਗੰਦੇ ਟਾਇਲਟ ਪਏ ਆ, ਟੁੱਟੇ ਪਏ ਆ, ਪਾਣੀ ਵਰਕਿੰਗ ਹੈ ਨਹੀਂ, ਤੇ ਸਾਹਮਣੇ ਬਲਕਾਰ ਸਿੱਧੂ ਜੀ ਸਟੇਜ ਤੇ ਬੈਠੇ ਫੰਕਸ਼ਨ ਕਰਾਈ ਜਾਂਦੇ ਆ ਕਿ ਅਸੀਂ ਇਹ ਫਲਾਣੇ ਕਮਰੇ ਬਣਾਏ ਜੀ।
ਹੂੰ ਹੂੰ ਹੂੰ
ਤੁਸੀਂ ਕਰਾਓ ਤੇ ਸਹੀ ਕੁਛ।
ਹੂੰ ਹੂੰ
ਇਹਨਾਂ ਦਾ ਮਤਲਬ ਦੇਖੋ, ਇਹਨਾਂ ਨੇ ਦਿੱਲੀ 'ਚ ਵੀ ਇਦਾਂ ਹੀ ਮੂਰਖ ਬਣਾਇਆ ਕਿ ਅਸੀਂ ਆਹ ਸਕੂਲ ਬਣਾਤੇ, ਆਹ ਸਕੂਲ ਬਣਾਤੇ।
ਹੂੰ
ਕੰਸਟਰਕਸ਼ਨ ਬਹੁਤ ਘੱਟ ਹੋਈ ਹੈ, ਬਹੁਤ ਘੱਟ।
ਹੂੰ
ਮੈਨੂੰ ਲੱਗਦਾ ਇੱਕ ਦੋ ਸਕੂਲ ਮਤਲਬ ਬਣਾਏ ਹੋਣੇ, ਪਤਾ ਨਹੀਂ ਨਹੀਂ ਬਣਾਏ ਹੋਣੇ। ਉਹ ਇਦਾਂ ਹੀ ਕੀਤਾ ਇਹਨਾਂ ਨੇ।
ਹੂੰ
ਪੁਰਾਣੇ ਜਿੱਦਾਂ ਇਹਨਾਂ ਨੇ ਸਕੂਲ ਆਫ ਐਮੀਨੈਂਸ ਦਾ ਕੀਤਾ ਸੀ ਨਾ ਕਿ ਪੰਜਾਬ ਦੇ ਵਿੱਚ ਚੰਗੀ ਬਿਲਡਿੰਗ ਵਾਲੇ, ਜਿਹੜੀ ਚੰਗੀਆਂ ਬਿਲਡਿੰਗਾਂ ਬਣੀਆਂ, ਚਾਹੇ ਉਹ ਪਿਛਲੀ ਸਰਕਾਰ ਨੇ ਬਣਾਈਆਂ, ਚਾਹੇ ਉਹ ਸਕੂਲ ਵਾਲਿਆਂ ਨੇ, NRIs ਨੇ ਬਣਾਈਆਂ, ਚਾਹੇ ਕਿਸੇ ਸੰਸਥਾ ਨੇ ਬਣਾਈਆਂ, ਉਹ ਸਮਾਰਟ ਸਕੂਲ ਚੁਣ ਲਏ ਔਰ ਉਹਨਾਂ ਦੇ ਬੋਰਡ ਬਦਲ ਕੇ ਲਿਖਤਾ ਸਕੂਲ ਆਫ ਐਮੀਨੈਂਸ ਤੇ ਮੂਹਰੇ ਹਰਾ ਜਿਹਾ ਰੰਗ ਕਰਤਾ, ਤੁਸੀਂ ਦੇਖਿਆ ਹੋਣਾ ਕਰਦੇ ਜਿਵੇਂ, ਤੇ ਉਹ ਸਕੂਲ ਆਫ ਐਮੀਨੈਂਸ ਹੈ।
ਹੂੰ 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 ਹਾਂ ਬਿਲਕੁਲ।
ਹੁਣ ਕਹੀ ਜਾਂਦੇ ਆ, ਮਤਲਬ ਐਡਵਰਟਾਈਜ਼ਮੈਂਟ ਉੱਥੇ ਮੈਂ ਦੇਖਦਾ ਸੀ NDTV ਹੋਰ ਵੱਡੇ ਚੈਨਲਾਂ ਤੇ ਕਿ ਸਿੱਖਿਆ ਮੰਤਰੀ ਨੇ 300 ਸਕੂਲ ਬਣਾਤੇ, 400 ਸਕੂਲ ਬਣਾਤੇ, ਅੱਜ 500 ਸਕੂਲਾਂ ਦਾ ਉਦਘਾਟਨ ਆ, 400 ਸਕੂਲਾਂ ਦਾ ਉਦਘਾਟਨ।
ਹੂੰ
ਇਹਨਾਂ ਨੇ ਇਹੀ ਕਰਨਾ ਜਾਣਬੁੱਝ ਕੇ, ਕੱਲੀ ਇਸ਼ਤਿਹਾਰਬਾਜੀ।
ਕੱਲੀ ਇਸ਼ਤਿਹਾਰਬਾਜੀ।
ਮੈਨੂੰ ਐਂ ਦੱਸੋ, ਪੰਜਾਬ ਦੇ ਵਿੱਚ ਇੱਕ ਵੀ ਸਕੂਲ ਕਹਿ ਦੇਣਾ ਇਹ ਇੱਕ ਵੀ ਅਸੀਂ ਇੱਕ ਵੀ ਬਣਾਇਆ, ਇੱਕ ਵੀ ਬਣਾਇਆ, ਇੱਕ ਵੀ ਨਹੀਂ ਬਣਾਇਆ ਇਹਨਾਂ ਨੇ।
ਇੱਕ ਵੀ।
ਔਰ ਗੱਲ ਇਹੀ ਹੈ ਵੀ ਜਿਹੜੀ ਹੋਰ ਸਟੇਟਾਂ ਦੇ ਲੋਕ ਨੇ ਉਹਨਾਂ ਨੂੰ ਮੂਰਖ ਬਣਾਉਣਾ ਹੈ ਕਿ ਅਸੀਂ ਪੰਜਾਬ ਦੇ ਵਿੱਚ ਇਦਾਂ ਕਰਤਾ, ਇਦਾਂ ਕਰਤਾ, ਇਦਾਂ ਕਰਤਾ, ਪਰ ਕਿਸੇ ਸਕੂਲ ਦੇ ਵਿੱਚ ਟੀਚਰ ਪੂਰੇ ਨਹੀਂ, ਕਿਸੇ ਸਕੂਲ ਦੇ ਵਿੱਚ ਤੁਸੀਂ ਦੇਖੋ ਪ੍ਰਿੰਸੀਪਲ ਨਹੀਂ ਹੈਗੇ ਬਹੁਤ ਸਾਰੇ ਸਕੂਲਾਂ ਦੇ ਵਿੱਚ, ਤੇ ਕਿਤੇ ਲੈਕਚਰਰ ਪੂਰੇ ਨਹੀਂ ਜਿਹੜੇ ਆਪਣੇ ਸੀਨੀਅਰ ਸੈਕੰਡਰੀ ਸਕੂਲ ਨੇਗੇ। ਜਿਹੜਾ ਐਕਚੁਅਲ ਤੁਹਾਡੇ ਕੋਲ ਜਿਹੜੀ ਚੀਜ਼ਾਂ ਸਿੱਖਿਆ ਕ੍ਰਾਂਤੀ ਲਈ ਲੋੜ ਨੇ, ਟੀਚਰਸ ਦੀ, ਲੈਕਚਰਰਸ ਦੀ, ਪ੍ਰਿੰਸੀਪਲ ਦੀ, ਉਹ ਤਾਂ ਹੈ ਨਹੀਂ। ਇਹ ਬੋਰਡਾਂ ਤੋਂ ਤੁਸੀਂ ਤੁਹਾਡੇ ਨੀਂਹ ਪੱਥਰਾਂ ਤੋਂ ਕੀ ਲੈਣਾ ਯਾਰ ਅਸੀਂ?
ਇਸੇ ਦੇ ਤਹਿਤ ਵਿਧਾਇਕਾਂ ਨੂੰ ਵੀ ਘੇਰਿਆ ਜਾ ਰਿਹਾ, ਜਿਵੇਂ ਤੁਸੀਂ ਬਲਕਾਰ ਸਿੱਧੂ ਹੋਰਾਂ ਦੀ ਗੱਲ ਕਰੀਏ, ਡਿੰਪੀ ਢਿੱਲੋਂ ਹੋਰਾਂ ਦੀ ਗੱਲ ਕਰਾਂ, ਉਹਨਾਂ ਨੂੰ ਵੀ ਅੱਜ ਜਿਹੜਾ ਘੇਰਿਆ ਗਿਆ, ਵੱਖੋ ਵੱਖ ਐਮਐਲਏ ਨੂੰ ਘੇਰਿਆ ਗਿਆ। ਨਾਲ ਹੀ ਪਿਛਲੇ ਦਿਨਾਂ ਦੇ ਵਿੱਚ ਛਾਜਲੀ ਦੇ ਵਿੱਚ Bhagwant Singh Mann School of Eminence ਦਾ ਉਦਘਾਟਨ ਕਰਨ ਦੇ ਲਈ ਵੀ ਆਉਂਦੇ ਨੇ, ਤਾਂ ਉੱਥੇ ਸਵਾਲ ਪੁੱਛਣ ਦੇ ਲਈ ਕਿਸਾਨ ਪਹੁੰਚਦੇ ਨੇ। ਹਾਲਾਂਕਿ ਉਹ ਗੱਲ ਵੱਖਰੀ ਹੈ ਕਿ ਉਹਨਾਂ ਤੱਕ ਪਹੁੰਚਣ ਨਹੀਂ ਦਿੱਤਾ ਜਾਂਦਾ। 2 ਸਾਲ ਪਹਿਲਾਂ ਹੀ ਘੇਰ ਘਰਾਓ ਸ਼ੁਰੂ ਹੋਣਾ ਸ਼ਾਇਦ ਪੰਜਾਬ ਦੇ ਇਤਿਹਾਸ 'ਚ ਵੀ ਪਹਿਲੀ ਵਾਰ ਹੋਇਆ ਹੋਵੇ।
ਦੇਖੋ, ਗੱਲ ਇਹ ਹੈ ਵੀ ਜਦੋਂ ਕੋਈ ਧੱਕਾ ਕਰਦਾ ਨਾ ਜਸ ਜੀ, ਪੰਜਾਬ ਦੇ ਲੋਕ ਦਿੱਲੀ ਵਾਲੇ ਥੋੜ੍ਹੀ ਆ, ਉਹਨਾਂ ਦੀ ਆਪਣੀ ਨੇਚਰ ਆ, ਸਾਡੀ ਆਪਣੀ ਨੇਚਰ ਹੈ। ਤੁਸੀਂ ਸਾਡਾ ਸਮਾਨ ਚੱਕ ਕੇ ਤੁਸੀਂ ਸਾਡਾ ਮੋਰਚਾ ਭੰਨੋਗੇ, ਉੱਥੋਂ ਤੁਸੀਂ ਟਰਾਲੀਆਂ ਚੋਰੀ ਕਰੋਗੇ। ਔਰ ਇਕੱਲੀਆਂ ਟਰਾਲੀਆਂ ਨਹੀਂ, ਲੋਕਾਂ ਨੂੰ ਲੱਗਦਾ ਪਿਆ ਇਕੱਲੀ ਟਰਾਲੀਆਂ ਦਾ ਰੌਲਾ ਪਾਈ ਜਾਂਦੇ ਆ। ਉੱਥੇ ਲੋਕਾਂ ਦੇ ਏਸੀ ਸੀ, ਲੋਕਾਂ ਦਾ ਗਰੀਬ, ਯਾਰ ਗਰੀਬ ਤੋਂ ਗਰੀਬ ਬੰਦਾ ਆਪਦਾ ਕੋਈ ਚੁੱਲ੍ਹਾ ਲੈ ਕੇ ਗਿਆ ਸੀ, ਕੋਈ ਉੱਥੇ ਕਿਸੇ ਦਾ ਬਿਸਤਰਾ ਪਿਆ ਸੀਗਾ, ਗਰੀਬ ਬੰਦੇ ਦਾ ਤੇ ਮੰਜਾ ਵੀ ਗੁੰਮ ਜੇ ਯਾਰ, ਉਹ ਵੀ ਨੁਕਸਾਨ ਹੀ ਹੈ।
ਬਿਲਕੁਲ।
ਇਕੱਲਾ ਕੋਈ ਨੁਕਸਾਨ ਟਰਾਲੀ ਤੇ ਟਰੈਕਟਰਾਂ ਦਾ ਥੋੜ੍ਹੀ ਹੈ।
ਹੂੰ
ਗਰੀਬ ਬੰਦੇ ਦਾ ਜੇ ਕੋਈ ਕੱਪੜੇ ਗੁੰਮ ਜਾਣ, ਉਹਨੇ ਸਾਰੀ ਉਮਰ ਉਹੀ ਕੱਪੜੇ ਪਾਉਣੇ ਹੈਗੇ, ਉਹ ਤਾਂ ਨੁਕਸਾਨ ਹੀ ਹੈ।
ਹੂੰ ਬਿਲਕੁਲ।
ਮਜ਼ਦੂਰ ਬੈਠੇ ਆ ਉੱਥੇ, ਮਤਲਬ ਕਿਸਾਨ ਬੈਠੇ ਆ, ਘੱਟੋ ਘੱਟ ਉਹਨਾਂ ਦੇ ਐਵਰੇਜ ਉਹ ਕਹਿ ਰਹੇ ਕਿ ਸਾਡਾ 100 ਕਰੋੜ ਦਾ ਸਮਾਨ ਚੋਰੀ ਹੋ ਗਿਆ। ਔਰ ਲੱਭ ਕਿਹਦੇ ਕੋਲੋਂ ਰਿਹਾ ਉਹਨਾਂ ਦੇ ਮੁਤਾਬਕ?
ਹੂੰ
MLAs ਦੇ ਬੰਦਿਆਂ ਤੋਂ।
ਹੂੰ ਬਿਲਕੁਲ।
ਇਹਨਾਂ ਦਾ ਨਾਂ ਹੀ ਤੇ ਟਰਾਲੀ ਚੋਰ ਪਾਤਾ ਉਹਨਾਂ ਨੇ। ਇਹੀ ਤੇ ਇਹਨਾਂ ਦੀ ਕ੍ਰਾਂਤੀ।
ਹੂੰ
ਤੁਸੀਂ ਇੰਨਾ ਧੱਕਾ ਕਰੋਗੇ, ਤੁਸੀਂ ਡਾਂਗ ਫੇਰੋਗੇ ਸਾਡੇ ਤੇ, ਲੋਕ ਫਿਰ ਫੁੱਲ ਥੋੜ੍ਹੀ ਪਾਉਣਗੇ।
ਹੂੰ
ਹੁਣ ਵੜੋ ਹੁਣ ਤੇ ਫਿਰ ਇਹਨਾਂ ਨੂੰ ਮੈਂ ਇਹੀ ਕਹਿੰਦਾ ਵੀ ਭਗਵੰਤ ਮਾਨ ਜੀ ਤਾਂ ਬਚ ਜਾਂਦੇ, ਉਹਨਾਂ ਕੋਲ ਹੈਲੀਕਾਪਟਰ ਹੈਗਾ, ਸਕੂਲ ਦੇ ਵਿੱਚ ਸਿੱਧੀ ਹੈਲੀਪੈਡ ਬਣ ਜਾਂਦੀ ਹੈ। ਇੱਕ ਇੱਕ MLA ਨੂੰ ਵੀ ਦਵਾ ਦਿਓ ਹੈਲੀਕਾਪਟਰ, ਇਹੀ ਫੇਰ ਹੀ ਹੈ, ਹੋਰ ਤੇ ਹੱਲ ਹੈ ਨਹੀਂ ਕੋਈ।
ਹੂੰ
ਕਿਉਂਕਿ ਤੁਹਾਨੂੰ ਲੋਕਾਂ ਦੇ ਵਿੱਚ ਤੇ ਜਾਣਾ ਹੀ ਪੈਣਾ ਨਾ।
ਹੂੰ
ਤੁਸੀਂ ਪੁਲਿਸ ਲਾ ਦਿੱਤੀ ਕਿ ਅੱਗੇ ਕਿਸਾਨਾਂ ਨੂੰ ਨਾ ਆਉਣ ਦਿਓ, ਔਰ ਇਕੱਲੇ ਕਿਸਾਨ ਨਹੀਂ ਹੈਗੇ, ਹਰ ਇੱਕ ਵਰਗ ਦੁਖੀ ਹੈ ਇਹਨਾਂ ਤੋਂ।
ਹੂੰ ਹੂੰ ਹੂੰ
ਕੁਛ ਨਹੀਂ ਇਹਨਾਂ ਨੇ ਕੀਤਾ। ਜਿਹੜੇ ਇਹਨਾਂ ਦਾ ਵਪਾਰੀਆਂ ਦੀ ਕੋਈ ਮੀਟਿੰਗਸ ਹੁੰਦੀਆਂ ਨੇਗੀਆਂ, ਉਹ ਵਪਾਰੀ ਕਹਿ ਦਿੰਦੇ ਕਿ ਸਾਨੂੰ ਵਪਾਰੀਆਂ ਨੂੰ ਨਹੀਂ ਪਤਾ ਲੱਗਦਾ ਕਿ ਕਿੱਥੇ ਮੀਟਿੰਗਸ।
ਹੂੰ
ਉਹ ਆਪਣੀ ਆਮ ਆਦਮੀ ਪਾਰਟੀ ਦੇ ਹੀ ਵਪਾਰੀ ਬੁਲਾ ਕੇ ਉੱਥੇ ਆਪਦੀ ਸਵਾਲ ਹੁੰਦੇ ਨੇ ਉਹਨਾਂ ਦੇ, ਆਪਦੀ ਪਹਿਲਾਂ ਤੋਂ ਪ੍ਰੀ ਪਲਾਨ ਤਿਆਰੀ।
ਹੂੰ
ਤੁਹਾਡੇ ਯਾਦ ਹੈ ਉਹ ਇਹਨਾਂ ਨੇ ਇੱਕ ਉਹ ਆਟੋ ਵਾਲੀ ਕਹਾਣੀ ਜੀ ਬਣਾਈ ਸੀ ਕਿ ਅਰਵਿੰਦ ਕੇਜਰੀਵਾਲ ਜੀ ਆਟੋ ਦੇ ਵਿੱਚ ਗਏ।
ਹਾਂ, ਬਿਲਕੁਲ।
ਉਹੀ ਕਹਾਣੀ ਫਿਰ ਗੁਜਰਾਤ ਦੇ ਵਿੱਚ ਵੀ ਅਰਵਿੰਦ ਕੇਜਰੀਵਾਲ ਜੀ ਨੂੰ ਆਟੋ ਵਾਲਾ ਰੋਟੀ ਖਵਾ ਕੇ ਗਿਆ।
ਹਾਂ ਹਾਂ ਹਾਂ
ਉਹੀ ਸੇਮ, ਮਤਲਬ ਇਹ ਇੱਕ ਇਸ਼ਤਿਹਾਰਬਾਜੀ ਮਾਡਲ ਹੈ ਲੋਕਾਂ ਨੂੰ ਮੂਰਖ ਬਣਾਉਣ ਲਈ।
ਹਾਂ
ਮੈਂ ਸਮਝਦਾ ਕਿ ਚੰਗਾ ਹੈ ਲੋਕ ਅੱਖਾਂ ਖੁੱਲੀਆਂ ਲੋਕਾਂ ਦੀਆਂ, ਇਹਨਾਂ ਲੋਕਾਂ ਨੇ ਵੋਟਾਂ ਪਾਈਆਂ ਸੀਗੀਆਂ, ਅਸੀਂ ਇਹਨਾਂ ਨੂੰ ਜਿਤਾਇਆ ਗਾ।
ਹਾਂ
ਪਰ ਜਦੋਂ ਇੱਕ ਉਮੀਦ ਹੁੰਦੀ ਹੈ ਨਾ ਜਸ ਜੀ, ਇਹ ਕੋਈ ਆਪਣੀ ਕਾਬਲੀਅਤ ਕਰਕੇ ਜਾਂ ਕੋਈ ਆਪਣੀ ਕ੍ਰੈਡੀਬਿਲਟੀ ਕਰਕੇ ਨਹੀਂ ਜਿੱਤੇ, ਇਹ ਇਸ ਕਰਕੇ ਜਿੱਤੇ ਕਿ ਲੋਕ ਪੁਰਾਣੀਆਂ ਸਰਕਾਰਾਂ ਤੋਂ, ਦੂਜੀਆਂ ਸਰਕਾਰਾਂ ਤੋਂ ਦੁਖੀ ਸੀਗੇ।
ਹੂੰ ਹੂੰ
ਆਪਾਂ ਕਹਿੰਦੇ ਹਾਂ ਨਾ ਵੀ ਯਾਰ ਇਹ ਤਾਂ ਦੇਖ ਲਿਆ ਤੀਜਾ ਬੰਦਾ, ਹੁਣ ਲੋਕਾਂ ਨੇ ਦੇਖ ਲਿਆ, ਇਹ ਤਾਂ ਉਹਨਾਂ ਨਾਲੋਂ ਵੀ ਭੁੱਖ ਨੰਗ ਵੱਧ ਦਿਖਾਈ ਜਾਂਦੇ ਆ। ਤੁਸੀਂ ਦੇਖੋ ਵੀ ਕਿੰਨੇ MLA ਨੇ ਆਪਣੀਆਂ ਆਪਣੀਆਂ ਵੱਡੀਆਂ ਕੋਠੀਆਂ ਸ਼ੁਰੂ ਕਰ ਰੱਖੀਆਂ ਨੇ, ਕੱਲਾ ਕੱਲਾ ਬੰਦਾ ਫੋਰਚੂਨਰਾਂ ਨਵੀਆਂ ਲਈ ਫਿਰਦਾ। ਇਹ ਉਹ ਬੰਦੇ ਨੇ ਜਿਨ੍ਹਾਂ ਤੋਂ ਤੇਲ ਨਹੀਂ ਪੂਰਾ ਹੁੰਦਾ ਸੀ ਬਹੁਤ ਸਾਰਿਆਂ ਤੋਂ।
ਕਪੂਰਥਲਾ ਹਾਊਸ ਦੀ ਜੇਕਰ ਗੱਲ ਕਰਾਂ ਤਾਂ ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਅਰਵਿੰਦ ਕੇਜਰੀਵਾਲ ਹੋਰਾਂ ਦੀ ਬੇਟੀ ਦੇ ਵਿਆਹ ਦੇ ਸਮਾਗਮ ਕਪੂਰਥਲਾ ਹਾਊਸ ਦੇ ਵਿੱਚ ਹੋਏ, ਤਾਂ ਉੱਥੇ ਵੀ ਵੱਡੇ ਸਵਾਲ ਜਿਹੜੇ ਆ ਉਹ ਖੜੇ ਹੋਏ ਕਿ ਕਪੂਰਥਲਾ ਹਾਊਸ ਪੰਜਾਬ ਦਾ, ਪਰ ਉੱਥੇ ਸਮਾਗਮ ਜਿਹੜੇ ਨੇ ਉਹ ਦਿੱਲੀ ਦੇ ਲੀਡਰਾਂ ਦੇ ਪਰਿਵਾਰਾਂ ਦੇ ਵਿਆਹਾਂ ਦੇ ਹੋ ਰਹੇ ਨੇ। ਉਸ ਤੋਂ ਪਹਿਲਾਂ ਵੀ ਹੋਇਆ, ਤਾਂ ਉਹ ਕਹਿੰਦੇ ਕਿ ਵਿੱਚ ਤਾਂ ਇਹ ਵੀ ਚਰਚਾ ਚੱਲੀ ਕਿ ਕਪੂਰਥਲਾ ਹਾਊਸ ਨੂੰ ਮੈਰਿਜ ਪੈਲਸ ਹੀ ਬਣਾ ਛੱਡਿਆ ਇਹਨਾਂ ਨੇ ਤਾਂ।
ਦੇਖੋ ਜਸ ਜੀ, ਜਿਹੜਾ ਕਪੂਰਥਲਾ ਹਾਊਸ ਹੈ ਨਾ, ਉਹ ਦਿੱਲੀ ਦੇ ਵਿੱਚ ਪੰਜਾਬ ਦੇ ਚੀਫ ਮਿਨਿਸਟਰ ਦੀ ਰੈਜ਼ੀਡੈਂਸ ਹੈ, ਇੱਕ ਹੈਰੀਟੇਜ ਬਿਲਡਿੰਗ ਹੈ, ਇੱਕ ਪੁਰਾਣਾ ਬਣਿਆ ਹੋਇਆ ਮਹਿਲ ਟਾਈਪ ਬਣਿਆ ਹੋਇਆ ਉਹ, ਜਿੱਥੇ ਕਿ ਪੰਜਾਬ ਦਾ ਜਦੋਂ ਚੀਫ ਮਿਨਿਸਟਰ ਜਾਂਦਾ ਉੱਥੇ ਰਹਿੰਦਾ, ਉਹਦਾ ਘਰ ਹੈ ਬੇਸਿਕਲੀ ਉਹ। ਇਹਨਾਂ ਨੇ ਔਰ ਬੜੀ ਅੱਛੀ ਸੋਹਣੀ ਬਿਲਡਿੰਗ ਹੈਗੀ, ਪੰਜਾਬ ਦੀ ਆਪਣੀ ਵਿਰਾਸਤ ਹੈਗੀ, ਪੰਜਾਬ ਦਾ ਆਪਣਾ ਉੱਥੇ ਪੈਸਾ ਲੱਗਿਆ ਹੈਗਾ। ਪਰ ਮੈਂ ਬੜਾ ਹੈਰਾਨ ਹੈਗਾ ਕਿ ਜਦੋਂ ਪਹਿਲਾਂ ਕੀ ਹੁੰਦਾ ਸੀ, ਚੀਫ ਮਿਨਿਸਟਰ ਜਾਂਦਾ ਸੀ ਦਿੱਲੀ, ਉਹਨੇ ਸਟੇ ਕਰਨਾ ਕਪੂਰਥਲਾ ਹਾਊਸ ਕਰਦਾ ਸੀ, ਉੱਥੇ ਥੋੜ੍ਹੇ ਬਹੁਤ ਅਰੇਂਜਮੈਂਟਸ ਹੁੰਦੇ ਸੀ, ਉੱਥੇ ਮੈਨੇਜਰ ਵਗੈਰਾ ਲੱਗੇ ਹੁੰਦੇ ਸੀ, ਉੱਥੇ ਕੁੱਕ ਲੱਗੇ ਹੁੰਦੇ ਸੀ, ਉੱਥੇ ਥੋੜ੍ਹੀ ਬਹੁਤ ਸਿਕਿਉਰਿਟੀ ਹੁੰਦੀ ਸੀ। ਪਰ ਇਹਨਾਂ ਨੇ ਕਪੂਰਥਲਾ ਹਾਊਸ ਨੂੰ ਇੱਕ ਡੰਪ ਜਿਹਾ ਬਣਾ ਕੇ ਰੱਖ ਦਿੱਤਾ। ਪਹਿਲਾਂ ਤਾਂ ਉੱਥੇ ਕੇਜਰੀਵਾਲ ਲਈ ਗੱਡੀਆਂ ਖੜ੍ਹਦੀਆਂ, ਰਾਘਵ ਚੱਢੇ ਤੇ ਕੇਜਰੀਵਾਲ ਲਈ ਆਹੀ ਲੈਂਡ ਕਰੂਜ਼ਰਾਂ ਉੱਥੇ ਦੋ ਦੋ ਖੜ੍ਹਾ ਕੇ ਰੱਖਦੇ, ਔਰ ਉੱਥੇ 100-100 ਬੰਦਾ ਉੱਥੇ ਸਿਕਿਉਰਿਟੀ ਦਾ ਕੇਜਰੀਵਾਲ ਲਈ ਰਹਿੰਦਾ, ਕਿਤੇ ਜਾਂਦੇ ਹੋਰ। ਇੰਨਾ ਹੀ ਨਹੀਂ, ਤੁਸੀਂ ਦੇਖੋ ਕਿ ਪਿਛਲੇ ਟਾਈਮ ਦੇ ਵਿੱਚ ਰਾਘਵ ਚੱਢੇ ਦਾ ਵਿਆਹ ਉੱਥੇ ਕੀਤਾ। ਪਰਿਵਾਰਕ ਉਹਨਾਂ ਦੇ ਡਿਸੀਜਨ ਨੇ ਵਿਆਹ ਕਰਨ, ਸਾਨੂੰ ਵਿਆਹਾਂ ਤੋਂ ਕੋਈ ਤਕਲੀਫ ਨਹੀਂ ਹੈਗੀ, ਪਰ ਉਹ ਜਿਹੜਾ ਕਪੂਰਥਲਾ ਹਾਊਸ ਹੈ ਯਾਰ, ਉਹ ਪੰਜਾਬ ਦੀ ਇੱਕ ਹੈਰੀਟੇਜ ਬਿਲਡਿੰਗ ਹੈ, ਉਹ ਪੰਜਾਬ ਦੇ CM ਦਾ ਘਰ ਹੈਗਾ ਉਹ। ਉਹਨੂੰ ਤੁਸੀਂ ਕਿੱਦਾਂ, ਮਤਲਬ who is Raghav Chadha? Raghav Chadha ਉੱਥੇ ਵਿਆਹ ਕਰਨ ਵਾਲਾ ਕੌਣ ਹੈ? ਰਾਘਵ ਚੱਢਾ ਤੁਸੀਂ ਕਹਿੰਦੇ ਹੋ ਵੀ ਇੱਕ MP ਹੈ, ਉਹਨੇ ਉੱਥੇ ਵਿਆਹ ਕਰਨਾ, ਕੱਲ੍ਹ ਨੂੰ ਦੂਜੇ MP ਕਹਿਣਗੇ ਵੀ ਅਸੀਂ ਜਵਾਕਾਂ ਦੇ ਵਿਆਹ ਕਰਨੇ ਆ, ਕੀ ਉਹ ਕਰ ਸਕਦੇ ਆ? ਕੱਲ੍ਹ ਨੂੰ ਕੋਈ MLAs ਕਹਿਣਗੇ ਕਿ ਅਸੀਂ ਉੱਥੇ ਵਿਆਹ ਕਰਨੇ ਆ, ਉਹਦੇ ਜਵਾਕਾਂ ਦੇ ਵਿਆਹ ਕਰਨੇ ਆ। ਔਰ ਇਹ ਨਹੀਂ ਹੈਗਾ ਕਿ ਉੱਥੇ ਕੋਈ ਖਰਚਾ ਹੈਗਾ, ਉੱਥੇ ਬਹੁਤ ਸਾਰੇ ਅਰੇਂਜਮੈਂਟ ਕਰਨੇ ਪੈਂਦੇ ਆ ਵਿਆਹ ਕਰਨ ਲਈ, ਬਹੁਤ ਜ਼ਿਆਦਾ ਖਰਚਾ ਹੁੰਦਾ ਹੈ। ਬਸ ਸਿਰਫ ਇੱਕ ਫੁਕਰੀ ਹੈ ਕਿ ਮੈਂ ਇੱਕ ਹੈਰੀਟੇਜ ਬਿਲਡਿੰਗ ਦੇ ਵਿੱਚ, ਇੱਕ ਪੁਰਾਣੀ ਬਿਲਡਿੰਗ ਦੇ ਵਿੱਚ, ਪੰਜਾਬ ਦੇ ਕਪੂਰਥਲਾ ਹਾਊਸ ਦੇ ਵਿੱਚ ਮੇਰਾ ਵਿਆਹ ਹੋਇਆ, ਇੱਕ ਫੁਕਰੀ ਮਾਰਨੀ ਹੈ। ਔਰ ਉੱਥੇ ਕੀ ਕੁਝ ਖਰਾਬ ਕਰਦੇ ਹੋਣਗੇ ਇਹ, ਕਿੰਨਾ ਉਹ ਚੀਜ਼ਾਂ ਨੂੰ, ਪੁਰਾਣੀਆਂ ਨੂੰ, ਜਿਹੜੀ ਵਿਰਾਸਤ ਹੈ ਸਾਡੀ, ਉਹਨੂੰ ਖਰਾਬ ਕਰਦੇ ਹੋਣਗੇ।
ਇਹ ਉੱਥੇ ਨਾਲ ਇੱਕ ਵੀਡੀਓ ਪਿਛਲੇ ਦਿਨਾਂ ਤੋਂ ਇਹ ਵੀ ਵਾਇਰਲ ਹੋਈ ਕਿ ਇੱਕ ਪਾਸੇ ਤਾਂ ਅਰਵਿੰਦ ਕੇਜਰੀਵਾਲ ਪੁਰਾਣੇ ਸਮੇਂ ਦੇ ਵਿੱਚ ਜਦੋਂ ਸੱਤਾ ਦੇ ਵਿੱਚ ਪੰਜਾਬ ਦੇ ਵਿੱਚ ਨਹੀਂ ਸੀ ਤਾਂ ਉਦੋਂ ਇਹ ਕਹਿੰਦੇ ਸੀ ਕਿ ਸਾਡੇ ਤਾਂ ਵਿਆਹ ਜਿਹੜੇ ਹੋਣਗੇ ਉਹ ਵੀ ਸਾਦੇ ਹੋਣਗੇ, ਦੂਸਰੇ ਪਾਸੇ ਭੰਗੜਾ ਕਪੂਰਥਲਾ ਹਾਊਸ ਦੇ ਵਿੱਚ ਜਿਹੜਾ ਹੈਗਾ ਉਹ ਪਾਇਆ ਜਾ ਰਿਹਾ ਮਹਿੰਗੇ ਵਿਆਹ ਦੇ ਵਿੱਚ।
ਦੇਖੋ ਜਸ ਜੀ, ਵਿਆਹ ਉਹਨਾਂ ਦੀ ਬੇਟੀ ਦਾ ਵਿਆਹ ਹੈ, ਮੈਂ ਇਹ 'ਤੇ ਕੋਈ ਜ਼ਿਆਦਾ ਉਹ ਨਹੀਂ ਕਰਨਾ ਚਾਹੁੰਦਾ, ਪਰ ਯੈਸ, ਤੁਸੀਂ ਜਦੋਂ ਆਪਣੇ ਆਪਣੇ ਵਰਕਰਸ ਨੂੰ ਇਸ ਨਸੀਹਤ ਦਿੰਦੇ ਹੋ ਜਾਣਬੁੱਝ ਕੇ ਕੇਜਰੀਵਾਲ ਜੀ ਕਿ ਤੁਹਾਡੇ ਚੋਂ ਸਾਡੇ MLAs ਬੜੇ ਸਾਦੇ ਵਿਆਹ ਕਰਨਗੇ, ਔਰ ਤੁਸੀਂ ਕਹਿੰਦੇ ਹੋ ਕਿ ਅਸੀਂ ਵੀ ਸਾਦੇ ਵਿਆਹ ਕਰਾਂਗੇ, ਸਾਨੂੰ ਵੀ ਸਾਦੇ ਵਿਆਹ ਕਰਨੇ ਚਾਹੀਦੇ ਆ। ਔਰ ਕਪੂਰਥਲਾ ਹਾਊਸ ਨਹੀਂ, ਉਹ ਇੱਕ ਉੱਥੇ 5 ਸਟਾਰ ਹੋਟਲ ਹੈ, ਮੈਨੂੰ ਨਾਮ ਨਹੀਂ ਮੈਂ ਰਿਕਾਲ ਕਰ ਪਾ ਰਿਹਾ, 5 ਸਟਾਰ ਹੋਟਲ ਦੇ ਵਿੱਚ ਇੰਗੇਜਮੈਂਟ ਕੀਤੀ ਹੈ, ਜਿੱਥੇ ਕੋਈ I don't ਦੱਸ ਰਿਹਾ ਸੀ ਕਿ 10-15 ਹਜ਼ਾਰ ਰੁਪਏ ਪਲੇਟ ਦਾ ਰੇਟ ਹੈ। ਔਰ ਤੁਸੀਂ ਠੀਕ ਹੈ, ਤੁਸੀਂ ਆਪਣਾ ਵਿਆਹ ਕਰੋ, ਤੁਹਾਡੇ ਪਰਸਨਲ ਇਹ ਨੇ, ਅਸੀਂ ਜ਼ਿਆਦਾ ਟਿੱਪਣੀ ਨਹੀਂ ਕਰਦੇ, ਬਟ ਜਿਹੜੀ ਚੀਜ਼ ਤੁਸੀਂ ਬੋਲਦੇ ਹੋ ਉਹਨੂੰ ਆਪਣੇ ਤੇ ਤਾਂ ਲਾਗੂ ਕਰੋ। ਕੇਜਰੀਵਾਲ ਕਹਿੰਦਾ ਕਿ ਤੁਸੀਂ ਮਹਿੰਗੇ ਵਿਆਹ ਨਾ ਕਰੋ, ਪਰ ਜੇ ਤੁਸੀਂ ਕਰੋਗੇ ਵਿਆਹ, ਇਹਨਾਂ ਦੇ ਹੁਣ ਸਾਰੇ ਕਿੰਨੇ ਇਹਨਾਂ ਦੀ ਪਾਰਟੀ ਦੇ ਵਿੱਚ ਵਿਆਹ ਹੁੰਦੇ ਆ, ਕਿਹੜੇ ਬੰਦੇ ਨੇ ਸਸਤਾ ਵਿਆਹ ਕੀਤਾ? ਮਤਲਬ ਠੀਕ ਹੈ, ਹੁਣ ਤੁਸੀਂ ਆਪਣੀ ਬੇਟੀ ਦਾ ਵਿਆਹ ਉੱਥੇ ਕਪੂਰਥਲਾ ਹਾਊਸ ਕਰ ਰਹੇ ਹੋ, ਪਹਿਲਾਂ ਰਾਘਵ ਚੱਢੇ ਨੇ ਕੀਤਾ, ਹੁਣ ਜੇ ਕਿਸੇ ਹੋਰ ਦਾ ਆ ਗਿਆ ਉਹਨੇ ਕਰ ਲੈਣਾ। ਉਹ ਇੱਕ ਮੈਰਿਜ ਪੈਲੇਸ ਜਿਹਾ ਬਣਾ ਰੱਖਿਆ ਹੈਗਾ, ਮਤਲਬ ਇੱਕ ਬਿਲਡਿੰਗ ਦੀ ਜਿਹੜੀ ਉਹ ਹੈਗੀ ਹੈ ਨਾ ਚਾਰਮ, ਉਹ ਖਤਮ ਕਰਦੇ ਪਏ ਆ ਇਹ। ਇੱਦਾਂ ਨਹੀਂ ਹੋਣਾ ਚਾਹੀਦਾ। ਮਤਲਬ ਇਹ ਪੰਜਾਬ ਠੀਕ ਹੈ, ਤੁਹਾਡੇ ਕੋਲ ਸੱਤਾ ਆ ਗਈ ਹੈ, ਔਰ ਉਹਦੇ 'ਚ ਲਿਖਿਆ ਹੋਇਆ ਕਿ ਭਗਵੰਤ ਮਾਨ ਜੀ ਨੂੰ ਸੱਦਾ ਦਿੱਤਾ ਗਿਆ ਉੱਥੇ ਵਿਆਹ ਦੇ ਵਿੱਚ। ਮੈਂ ਸਮਝਦਾ ਕਿ ਭਗਵੰਤ ਮਾਨ ਨੂੰ ਥੋੜ੍ਹੀ ਜਿਹੀ, ਭਗਵੰਤ ਮਾਨ ਸਾਹਿਬ ਥੋੜ੍ਹੀ ਜਿਹੀ ਤੁਸੀਂ ਵੀ ਸ਼ਰਮ ਕਰੋ, ਤੁਹਾਡਾ ਘਰ ਹੈ ਉਹ, ਪੰਜਾਬ ਦੇ ਲੋਕਾਂ ਨੇ ਤੁਹਾਨੂੰ ਜਿਤਾਇਆ, ਉੱਥੇ ਹੀ ਤੁਹਾਨੂੰ ਸੱਦਾ ਮਿਲ ਰਿਹਾ ਉਹ ਤੁਸੀਂ। ਔਰ ਦੂਜੀ ਗੱਲ ਸ਼ਰਮ ਇਹ ਹੈ ਕਿ ਉਹ ਵਿਆਹ ਉੱਥੇ ਕਿਉਂ ਕਰਦੇ ਆ, ਤੁਸੀਂ ਕਿਉਂ ਅਲਾਓ ਕਰਦੇ ਹੋਗੇ? ਇਹ ਕੋਈ ਮਤਲਬ ਇੱਕ ਕੋਈ ਇਹਦਾ ਜਗ੍ਹਾ ਹੀ ਥੋੜ੍ਹੀ ਹੈਗੀ ਪੰਜਾਬ ਦੀ ਯਾਰ। ਇਹ ਚੀਜ਼ਾਂ ਕੱਲ੍ਹ ਨੂੰ ਤੁਸੀਂ ਕਿਸੇ ਹੋਰ ਥਾਂ 'ਤੇ ਇੱਦਾਂ ਕਰਨਾ ਸ਼ੁਰੂ ਕਰ ਦੋਗੇ, ਬਹੁਤ ਗਲਤ ਹੈ।
ਜਿੱਥੇ ਐਮਐਲਏ ਵੱਖ-ਵੱਖ ਵਿਵਾਦਾਂ ਦੇ ਵਿੱਚ ਨੇ, ਤਾਂ ਉੱਥੇ ਤੁਹਾਡੇ ਖੁਦ ਦੇ ਹਲਕੇ ਮਾਨਸਾ ਦੇ ਐਮਐਲਏ ਸਾਹਿਬ ਜਿਹੜੇ ਉਹ ਵੀ ਵਿਵਾਦਾਂ ਦੇ ਵਿੱਚ ਨੇ ਉਹਨਾਂ, ਕਿਉਂਕਿ ਪਿੰਡ ਬੁਰਜਹਰੀ ਦੇ ਵਿੱਚ ਸਰਪੰਚੀ ਦੇ ਅਹੁਦੇ ਦੇ ਲਈ ਰੀਕਾਊਂਟਿੰਗ ਅੱਜ ਹੋਈ ਹੈ। ਹਾਲਾਂਕਿ ਨਤੀਜਾ ਜਿਉਂ ਦਾ ਤਿਉਂ ਰਿਹਾ, ਪਰ ਇਨਵੋਲਵਮੈਂਟ ਇਹ ਦੱਸਿਆ ਜਾ ਰਿਹਾ ਕਿ ਐਮਐਲਏ ਵਿਜੇ ਸਿੰਗਲਾ ਹੋਰਾਂ ਦੀ ਇਨਵੋਲਵਮੈਂਟ ਸਿੱਧੇ ਜਾਂ ਅਸਿੱਧੇ ਤੌਰ ਤੇ ਉਹ ਰਹੀ ਹੈ। ਕਿਵੇਂ ਦੇਖਦੇ ਹੋ?
ਨਹੀਂ ਦੇਖੋ, ਜਦੋਂ ਐਮਐਲਏ ਵਿਜੇ ਸਿੰਗਲਾ ਜੀ ਜਿਹੜੇ ਹੈਗੇ ਆ, ਉਹ ਬਹੁਤ ਧੱਕਾ ਕਰਦੇ ਪਏ ਆ। ਜਦੋਂ ਸ਼ੁਰੂ ਦੇ ਵਿੱਚ ਇਹਨਾਂ ਤੇ ਕਰਪਸ਼ਨ ਦੇ ਇਲਜ਼ਾਮ ਲੱਗੇ ਸੀ, ਉਦੋਂ ਆਮ ਆਦਮੀ ਪਾਰਟੀ ਨੇ ਕਿਹਾ ਸੀਗਾ ਕਿ ਇਹ ਐਮਐਲਏ ਨੂੰ ਅਸੀਂ ਨਹੀਂ ਰੱਖਣਾ, ਪਰ ਉਹੀ ਇਹ ਐਮਐਲਏ ਨੂੰ ਹੁਣ ਮੀਟਿੰਗਸ ਦੇ ਵਿੱਚ ਬੁਲਾ ਰਹੇ ਆ। ਕੀ ਕਰਪਸ਼ਨ ਦੇ ਇਲਜ਼ਾਮ ਉਹ ਪਿੱਛੇ ਹੋ ਗਏ? ਇਹਨਾਂ ਨੇ ਚਲਾਨ ਹੀ ਪੇਸ਼ ਨਹੀਂ ਕੀਤੇ। ਔਰ ਕੀ ਜੇ ਨਹੀਂ ਸੀ ਤੇ ਫਿਰ ਕੀ ਉਹ ਤੁਸੀਂ ਝੂਠਾ ਇਲਜ਼ਾਮ, ਝੂਠਾ ਉਹ ਜਿਹੜਾ ਪ੍ਰੋਪੇਗੈਂਡਾ ਕੀਤਾ ਸੀਗਾ ਸੰਗਰੂਰ ਦੀ ਬਾਈ ਇਲੈਕਸ਼ਨ ਜਿੱਤਣ ਦੇ ਲਈ? ਔਰ ਦੂਜੀ ਗੱਲ, ਜਿਹੜਾ ਧੱਕਾ ਇਹ ਕਰਦੇ ਪਏ ਆ, ਹਰ ਇੱਕ ਥਾਂ 'ਤੇ ਧੱਕੇ ਹੋ ਰਹੇ ਆ, ਕਰਪਸ਼ਨ ਚੱਲਦੀ ਪਈ ਹੈ ਪਿੰਡਾਂ ਦੇ ਵਿੱਚ, ਸਾਂਝੀਆਂ ਜਿਹੜੀਆਂ ਪੰਚਾਇਤੀ ਜ਼ਮੀਨਾਂ ਨੇ ਉਹ ਮਹਿੰਗੇ ਸਸਤੇ ਭਾਅ ਦੇ ਵਿੱਚ, ਔਰ ਜਿੰਨੇ ਵੀ ਇੱਥੇ ਚੇਅਰਮੈਨ ਨੇ ਉਹ ਵੀ ਇੱਦਾਂ ਹੀ ਕਰਦੇ ਪਏ ਆ, ਧੱਕੇ ਕਰਦੇ ਪਏ ਆ। ਔਰ ਜਿੱਥੇ ਇਹਨਾਂ ਦੇ ਓਪੋਨੈਂਟ ਜਿੱਤੇ ਆ, ਉੱਥੇ ਵੀ ਇਹਨਾਂ ਦੀ ਗ੍ਰਾਂਟ ਦਾ ਕੋਈ ਸਿਸਟਮ ਨਹੀਂ ਹੈਗਾ। ਉਹਨਾਂ ਨੂੰ ਮਤਲਬ ਦੁਖੀ ਕਰਨਾ ਚਾਹੁੰਦੇ ਆ, ਗੁੰਡਾਗਰਦੀ ਕਰਨਾ ਚਾਹੁੰਦੇ ਆ ਕਿ ਤੂੰ ਜਾਂ ਤਾਂ ਸਾਡੇ ਨਾਲ ਰਲ ਤੇ ਨਹੀਂ ਅਸੀਂ ਤੁਹਾਨੂੰ ਗ੍ਰਾਂਟ ਨਹੀਂ ਦੇਣੀ। ਉੱਦਾਂ ਬੁਰਜ ਹਰੀ ਦੀ ਗੱਲ ਹੀ ਇਹ, ਜਿਹੜੇ ਉੱਥੇ ਜਿੱਤੇ ਹੋਏ ਆ ਉਹ ਉਹਨਾਂ ਨੂੰ ਕਹਿ ਰਹੇ ਆ ਕਿ ਤੁਸੀਂ ਸਾਡੇ ਨਾਲ ਰਲੋ, ਅਸੀਂ ਤੁਹਾਨੂੰ ਫੇਰ ਗ੍ਰਾਂਟ ਦੇਵਾਂਗੇ। 6 ਮਹੀਨਿਆਂ 'ਚ ਉਹਨਾਂ ਦਾ ਕੋਈ ਕੰਮ ਨਹੀਂ ਕਰਾਇਆ। ਔਰ ਉਸ ਤੋਂ ਬਾਅਦ ਤੁਸੀਂ ਦੇਖੋ, ਮੈਂ ਪਹਿਲੀ ਵਾਰ ਸੁਣਿਆ ਜਸ ਜੀ, ਇੰਨੇ ਸਾਲ ਹੋ ਗਏ ਆਪਾਂ ਨੂੰ ਰਾਜਨੀਤੀ ਦੇਖਦੇ ਹੋਏ, ਐਕਟਿਵਿਜ਼ਮ ਕਰਦੇ ਹੋਏ, ਮੈਂ ਪਹਿਲੀ ਵਾਰ ਦੇਖਿਆ ਕਿ ਕਿਸੇ 6 ਮਹੀਨਿਆਂ ਦੇ ਬਾਅਦ ਕਿਸੇ ਪੰਚਾਇਤ ਦੀ ਰੀਕਾਊਂਟਿੰਗ ਹੋਵੇ। ਠੀਕ ਹੈ, ਪਟੀਸ਼ਨ ਪਾਉਂਦੇ ਆ ਬਹੁਤ ਸਾਰੇ ਲੋਕ, ਔਰ ਉਹ ਪਟੀਸ਼ਨਾਂ ਦਾ ਤੁਹਾਨੂੰ ਪਤਾ ਵੀ ਜਦੋਂ ਇੱਕ ਵਾਰ ਸਰਟੀਫਿਕੇਟ ਮਿਲ ਗਿਆ ਉਸ ਤੋਂ ਬਾਅਦ ਕੁਛ ਨਹੀਂ ਹੁੰਦਾ, ਉਹ ਸੁਣਵਾਈ ਚੱਲਦੀ ਰਹਿੰਦੀ ਆ। ਔਰ ਇਹ ਐਸਡੀਐਮ ਜਿਹੜੇ ਹੈਗੇ ਰਲ ਕੇ ਨਾਲ ਜਿਹੜੇ ਹੈਗੇ ਆ ਸਰਕਾਰਾਂ ਦੇ ਰਲ ਕੇ, ਇਹਨਾਂ ਕੋਲੇ ਹੁਣ ਉਹਦੀ ਪਾਵਰ ਜਿਹੜੀ ਡੀਸੀ ਕੋਲੇ ਆ, ਪਟੀਸ਼ਨ ਤੁਸੀਂ ਜਿਹੜੀ ਪੰਚਾਇਤੀ ਰਾਜ ਦੀ ਪਟੀਸ਼ਨ ਹੈਗੀ, ਇਲੈਕਸ਼ਨ ਪਟੀਸ਼ਨ ਹੈਗੀ, ਇਹ ਰੀਕਾਊਂਟਿੰਗ ਲਈ ਪਾ ਸਕਦੇ ਹੋਗੇ ਡੀਸੀ ਕੋਲੇ। ਉਹ ਡੀਸੀ ਨੇ ਅੱਗੇ ਉਹ ਕਰ ਦਿੱਤਾ, ਐਸਡੀਐਮ ਨੂੰ ਜਿਹੜਾ ਹੈਗਾ ਅਲਾਓ ਕਰਤਾ ਕਿ ਤੁਸੀਂ ਕਰਨੀ ਹੈ ਇਹ। ਉਹਨਾਂ ਨੇ, ਤੁਸੀਂ ਦੇਖੋ ਮਾਨਸਾ ਦੇ ਵਿੱਚ 30-40 ਪਟੀਸ਼ਨਾਂ ਹੋਰ ਹੋਣਗੀਆਂ, ਮਹੀਨੇ ਦੀ ਕਿਸੇ ਦੀ ਪੈ ਗਈ ਡੇਟ, ਕਿਸੇ ਦੀ 6 ਮਹੀਨੇ ਦੀ ਪੈ ਗਈ, ਕਿਸੇ ਦੀ 2 ਮਹੀਨੇ ਦੀ ਪੈ ਗਈ। ਇਹ ਜਿਹੜਾ ਹਾਰਿਆ ਸੀ ਨਾ ਸਰਪੰਚ, ਜਿਹੜੀ ਹਾਰੀ ਸੀਗੀ, ਉਹ ਇਹ ਕਹਿ ਰਹੇ ਆ ਕਿ ਉਹ ਜਿਹੜੀ ਐਮਐਲਏ ਵਿਜੇ ਸਿੰਗਲਾ ਦੇ ਪੀਏ ਦੀ ਕੋਈ ਚਾਚੀ ਸੀਗੀ, ਔਰ ਇਹ ਪਰਸਨਲ ਇਹਦੇ ਲਈ ਇਸੇ ਕਰਕੇ ਆ, ਇਸੇ ਲਈ ਉਹ ਐਸਡੀਐਮ ਨੇ ਫ੍ਰੀਕੁਐਂਟਲੀ ਕਰ ਕਰਕੇ ਇੱਕ ਇੱਕ ਦਿਨ ਦੀ ਤਰੀਕ ਪਾ ਪਾ ਕੇ ਇਹਨੂੰ ਕਹਿਤਾ ਵੀ ਹਾਂਜੀ ਰੀਕਾਊਂਟਿੰਗ ਕਰਾਓ। ਔਰ ਮੈਂ ਆਰਡਰ ਦੇਖਦਾ ਪਿਆ ਸੀਗਾ ਤੇ ਆਰਡਰ ਮੈਂ ਦੇਖਿਆ, ਆਰਡਰ ਦੇ ਵਿੱਚ ਕੁਝ ਨਹੀਂ ਲਿਖਿਆ। ਆਰਡਰ ਦੇ ਵਿੱਚ ਸਿਰਫ ਇੰਨਾ ਲਿਖਿਆ ਕਿ ਹਾਂਜੀ ਰੀਕਾਊਂਟਿੰਗ ਲਈ ਅਲਾਓ ਕੀਤਾ। ਪਹਿਲਾਂ ਤੇ ਆਰਡਰ ਦੀ ਕਾਪੀ ਨਹੀਂ ਦਿੰਦੇ ਪਏ ਸੀ। ਉਹ ਯਾਰ ਇਹ ਕੋਰਟ ਲੱਗੀ ਹੈਗੀ ਇੱਥੇ, ਇੱਥੇ ਹੀ ਪਿਆ ਹੁਣ ਦੇਖੋ ਤੁਸੀਂ, ਇਹ ਕੋਰਟ ਲੱਗੀ ਹੈ ਔਰ ਇੱਥੇ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਜਿਹੜਾ ਹੈਗਾ ਆਰਡਰ ਹੈਗਾ ਆ ਪਿਆ, ਦੇਖੋ ਮੈਂ ਤੁਹਾਨੂੰ ਦਿਖਾਉਂਦਾ। ਇਹਦੇ 'ਚ ਲਿਖਿਆ ਹੈਗਾ ਕਿ ਪਟੀਸ਼ਨ ਦੀ ਸੁਣਵਾਈ ਮੁਕੰਮਲ ਉਪਰੰਤ ਅਦਾਲਤ ਵੱਲੋਂ ਬਲਾਕ ਮਾਨਸਾ ਦੀ ਗ੍ਰਾਮ ਪੰਚਾਇਤ ਬੁਰਜ ਹਰੀ ਦੇ ਸਰਪੰਚ ਨੂੰ ਅਹੁਦੇ ਲਈ ਪੋਲ ਹੋਈਆਂ ਵੋਟਾਂ ਰੀਕਾਊਂਟਿੰਗ ਕਰਾਉਣ ਦਾ ਮਿਤੀ 17/4 ਨੂੰ ਫੈਸਲਾ ਕੀਤਾ ਗਿਆ। ਆ 17/4 ਨੂੰ ਫੈਸਲਾ ਕਰ ਲਿਆ, ਪਰ ਇਹ ਆਰਡਰ ਦੀ ਕਾਪੀ ਦਿੱਤੀ ਨਹੀਂ, ਮਤਲਬ ਵਕੀਲ ਨੇ ਧੱਕੇ ਨਾਲ ਦਿੱਤੀ।
ਹਾਂ,
ਤੇ ਇਹ ਰੀਕਾਊਂਟਿੰਗ 21/4 ਨੂੰ ਹੋਣੀ ਹੈ, ਮਤਲਬ ਕਿ ਅੱਜ ਹੋਣੀ ਹੈ। ਬਟ ਇਹ ਆਰਡਰ ਦੇ ਵਿੱਚ ਕਿਤੇ ਨਹੀਂ ਲਿਖਿਆ ਵੀ ਕਿਉਂ ਲਿਆ, ਕਾਰਨ ਨਹੀਂ ਦੱਸਿਆ।
ਕਾਰਨ ਨਹੀਂ ਦੱਸਿਆ।
ਕੋਈ ਕੋਰਟ ਹੈ, ਕੋਰਟ ਦੇ ਵਿੱਚ ਤੁਸੀਂ ਸੁਣਵਾਈ ਹੁੰਦੀ ਹੈ, ਉਸ ਤੋਂ ਬਾਅਦ ਉਦੋਂ ਕੋਰਟ ਦੇ ਵਿੱਚ ਡਿਟੇਲਡ ਆਰਡਰ ਹੁੰਦਾ ਉਹ ਕਿ ਇਸ ਕਰਕੇ ਇਹ ਬੰਦਾ ਇਹ ਬੰਦੇ ਦੇ ਹੱਕ ਦੇ ਵਿੱਚ ਕੀਤਾ ਹੈ ਔਰ ਇਸ ਕਰਕੇ ਇਹ ਬੰਦੇ ਦੇ ਹੱਕ ਦੇ ਵਿੱਚ ਨਹੀਂ ਕੀਤਾ। ਜਿਹੜੇ ਇਹ ਐਸਡੀਐਮ ਉਹੀ ਹੈ ਜਿਹੜਾ ਉੱਥੇ ਜਾ ਕੇ ਉਸ ਦਿਨ ਰੌਲਾ ਪਿਆ ਸੀ ਬੁਰਜਰੀ, ਉੱਥੇ ਜਾ ਕੇ ਉਹਦੇ ਸਾਹਮਣੇ ਸਰਟੀਫਿਕੇਟ ਮਿਲਿਆ ਸੀਗਾ, ਉੱਥੇ ਜਾ ਕੇ ਕਹਿ ਕੇ ਆਇਆ ਸੀ ਵੀ ਹਾਂ ਵੋਟਾਂ ਸਹੀ ਹੋਈਆਂ ਨੇ। ਇਹੀ ਅਫਸਰ ਜਿਹੜੇ ਹੁਣ ਲਾਏ ਆ, ਇਹੀ ਅਫਸਰਾਂ ਨੇ ਸਰਟੀਫਿਕੇਟ ਦਿੱਤੇ ਸੀ, ਉਹੀ ਅਫਸਰ ਵਿੱਚ ਹੁਣ ਇਹ ਐਸਡੀਐਮ ਤਾਂ ਪਹਿਲੀ ਗੱਲ ਤਾਂ ਇਹ ਕੰਪੀਟੈਂਟ ਹੀ ਨਹੀਂ ਹੈਗਾ ਇਸ ਲਈ। ਜਿਹੜਾ ਬੰਦਾ ਉੱਥੇ ਜਾ ਕੇ ਸਰਟੀਫਿਕੇਟ ਕੋਲੇ ਖੜ੍ਹ ਕੇ ਦਵਾ ਕੇ ਆਇਆ, ਰੀਕਾਊਂਟਿੰਗ 5 ਵਾਰੀ ਉਸ ਦਿਨ ਰਾਤ ਨੂੰ ਹੋਈ ਹੈ। ਹਾਲਾਂਕਿ ਧੱਕਾ ਤਾਂ ਇਹਨਾਂ ਨੇ ਬਹੁਤ ਸਰਪੰਚ, ਬਹੁਤ ਪੰਚਾਇਤਾਂ 'ਚ ਕੀਤਾ, ਚਾਹੇ ਫਫੜੇ ਦੀ ਹੈ ਜਾਂ ਹੋਰ ਮਾਨਸਾ ਦੇ ਵਿੱਚ ਬੜਾ ਕੀਤਾ, ਪਰ ਉਹੀ ਗੱਲ ਹੈ ਵੀ ਧੱਕਾ ਕਰਦੇ ਪਏ ਸੀਗੇ। ਫਿਰ ਅਸੀਂ ਉੱਥੇ ਗਏ। ਅੱਜ ਉਹੀ ਗੱਲ ਹੈ ਵੀ ਚਲੋ ਸਾਰਾ ਕੁਝ ਦੇਖਣ ਦੇ ਮੁਤਾਬਕ ਅਫਸਰਾਂ ਨੂੰ ਅਕਲ ਤੇ ਆਈ ਕਿ ਅਸੀਂ ਧੱਕਾ ਨਹੀਂ ਕਰਨਾ, ਅਦਰਵਾਈਜ਼ ਇਹ ਪੂਰੇ ਮੂਡ 'ਚ ਸੀ ਧੱਕਾ ਕਰਨ ਦੇ, ਕਿਉਂਕਿ 9 ਵੋਟਾਂ ਦਾ ਫਰਕ ਸੀਗਾ। ਪਹਿਲਾਂ 11 ਦਾ ਸੀ, ਫਿਰ 10 ਦਾ ਕਰਤਾ, ਫਿਰ 9 ਦਾ ਕਰਤਾ, ਫਿਰ 5 ਦਾ ਕਰਤਾ। ਚਲੋ ਫਿਰ ਵੀ ਜਿਹੜੀ ਧਿਰ ਨੂੰ ਆਪਾਂ ਨਹੀਂ ਕਹਿੰਦੇ ਜਿਹੜੀ ਮਰਜ਼ੀ ਪਾਰਟੀ ਦੀ ਹੈ, ਪਰ ਜਿਹੜੀ ਧਿਰ ਜਿੱਤੀ ਹੋਈ ਹੈ ਉਹਨੂੰ ਜਿੱਤ ਮਿਲਣੀ ਚਾਹੀਦੀ ਹੈ। ਪਰ ਅੰਤ ਜਿੱਤ ਮਿਲੀ ਔਰ ਧੱਕਾ, ਔਰ ਮੈਂ ਸਮਝਦਾ ਕਿ ਮਾਨਸਾ ਦੇ ਵਿੱਚ ਇਹੋ ਜਿਹੇ ਧੱਕੇ ਬਹੁਤ ਗਲਤ ਨੇਗੇ। ਐਮਐਲਏ ਸਾਹਿਬ ਨੂੰ ਆਪਦੀ ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ। ਐਮਐਲਏ ਸਾਹਿਬ, ਕਰਪਸ਼ਨ ਦੇ ਇਲਜ਼ਾਮ ਤੁਹਾਡੇ ਤੇ ਲੱਗ ਗਏ ਔਰ ਕਰਦੇ ਤੁਸੀਂ ਕੁਝ ਹੈ ਨਹੀਂ, ਔਰ ਤੁਸੀਂ ਇਹੋ ਜਿਹੇ ਧੱਕੇ ਕਰੋਗੇ। ਹੁਣ ਕਦੇ ਕੋਈ ਇਲਜ਼ਾਮ ਤੁਹਾਡੇ ਤੇ ਲੱਗਦਾ, ਕਦੇ ਕੋਈ।
ਐਮਐਲਏ ਸਾਹਿਬ ਖੁਦ ਡਾਕਟਰ ਨੇ, ਤਾਂ ਫਿਰ ਤੁਹਾਡੇ ਸਿਹਤ ਦਾ ਹਾਲ ਚਾਲ ਮਾਨਸਾ ਦੇ ਵਿੱਚ ਤਾਂ ਠੀਕ ਠਾਕ ਹੋਣਾ, ਖੁਦ ਡਾਕਟਰ ਨੇ ਉਹ?
ਨਹੀਂ, ਖੁਦ ਡਾਕਟਰ ਨੇ ਔਰ ਮਾਨਸਾ ਦੇ ਵਿੱਚ ਬੁਰਾ ਹਾਲ ਹੈਗਾ। ਮੈਂ ਤੁਹਾਨੂੰ ਦੱਸਦਾ ਵੀ ਜਿੰਨੀਆਂ ਵੀ ਪੋਸਟਾਂ ਨੇਗੀਆਂ, ਉਹ ਡਾਕਟਰਸ ਦੀਆਂ ਪੋਸਟਾਂ ਜਿਹੜੀਆਂ ਹੈਗੀਆਂ ਨੇ, 69 ਜਿਹੜੀਆਂ ਪੋਸਟਾਂ ਨੇਗੀਆਂ ਉਹ ਸੈਂਕਸ਼ਨ ਨੇਗੀਆਂ, ਜਿਹਦੇ ਚੋਂ 29 ਭਰੀਆਂ ਹੋਈਆਂ ਸਿਰਫ, 69 ਚੋਂ ਸਿਰਫ 40 ਖਾਲੀ ਪੋਸਟਾਂ ਨੇਗੀਆਂ। ਇਸੇ ਤਰੀਕੇ ਸਟਾਫ ਦੀਆਂ ਪੋਸਟਾਂ ਬਹੁਤ ਸਾਰੀਆਂ ਖਾਲੀ ਨੇਗੀਆਂ, 20-20, 25-25%, 30-30% ਭਰੀਆਂ ਹੋਈਆਂ ਨੇ। ਐਮਐਲਏ ਸਾਹਿਬ ਮੈਂ ਫਲਾਣਾ ਉਦਘਾਟਨ ਕਰਤਾ, ਮੈਂ ਫਲਾਣਾ ਉਦਘਾਟਨ ਕਰ ਦਿੱਤਾ। ਔਰ ਤੁਸੀਂ, ਮੈਂ ਤੁਹਾਨੂੰ ਸਿੱਖਿਆ ਕ੍ਰਾਂਤੀ ਦਾ ਵੀ ਦੱਸਿਆ ਸੀ ਉਸ ਦਿਨ ਕਿ ਸਾਡੇ ਮਾਨਸਾ ਦੇ 73 ਸਕੂਲਾਂ ਦੇ ਵਿੱਚੋਂ 60 ਦੇ ਵਿੱਚ ਪ੍ਰਿੰਸੀਪਲ ਹੀ ਨਹੀਂ ਹੈਗੇ। ਬਹੁਤ ਸਾਰੇ ਸਕੂਲਾਂ ਦੇ ਵਿੱਚ ਲੈਕਚਰਰ ਨਹੀਂ ਹੈਗੇ ਸੀਨੀਅਰ ਸੈਕੰਡਰੀ ਸਕੂਲਾਂ ਦੇ ਵਿੱਚ, ਔਰ ਟੀਚਰਾਂ ਦੀ ਤਾਂ ਕਮੀ ਕਮੀ ਹੈ ਸਾਰੇ ਕਿਤੇ। ਕਿਤੇ 3 ਪੋਸਟਾਂ ਖਾਲੀ ਪਈਆਂ, ਕਿਤੇ 4 ਪੋਸਟਾਂ ਖਾਲੀ ਪਈਆਂ। ਔਰ ਐਮਐਲਏ ਸਾਹਿਬ ਉਦਘਾਟਨ ਕਾਹਦੇ ਕਰਦੇ ਆ? ਕੰਧ ਦਾ ਉਦਘਾਟਨ ਕਰਤਾ ਜੀ, ਟਾਇਲਟ ਦਾ ਉਦਘਾਟਨ ਕਰਤਾ ਜੀ, ਇਹ ਸਿੱਖਿਆ ਕ੍ਰਾਂਤੀ ਹੋ ਗਈ। ਇਹ ਕਾਹਦੀ ਸਿੱਖਿਆ ਕ੍ਰਾਂਤੀ ਹੈ? ਸਾਡੇ ਜਵਾਕਾਂ ਨੂੰ ਪੜ੍ਹਾਉਣ ਲਈ ਉੱਥੇ ਬੰਦੇ ਨਹੀਂ ਹੈਗੇ, ਸਾਡੇ ਜਵਾਕਾਂ ਦੇ ਪ੍ਰਿੰਸੀਪਲ ਨਹੀਂ ਹੈਗੇ, ਉੱਥੇ ਕੋਈ ਲੈਕਚਰਰ ਨਹੀਂ ਹੈਗੇ, ਉਹਨਾਂ ਨੂੰ ਤੇ ਪੂਰਾ ਕਰ ਲਓ। ਸਕੂਲ ਜਿਹੜੇ ਪੁਰਾਣੀਆਂ ਕੰਧਾਂ ਬਣੀਆਂ, ਪੁਰਾਣੇ ਕਮਰੇ ਬਣੇ, ਉਹਨਾਂ ਨੂੰ ਰੰਗ ਮਾਰ ਕੇ ਤੁਸੀਂ ਉਦਘਾਟਨ ਕਰਕੇ ਕਹੀ ਜਾਂਦੇ ਹੋ ਸਿੱਖਿਆ ਕ੍ਰਾਂਤੀ ਆ ਗਈ। ਮਾਨਸਾ ਪੰਜਾਬ ਦਾ ਪਹਿਲਾ ਜ਼ਿਲ੍ਹਾ ਹੈ ਜਿੱਥੇ 82% ਸਕੂਲਾਂ ਦੇ ਵਿੱਚ ਪ੍ਰਿੰਸੀਪਲ ਨਹੀਂ ਹੈਗੇ। ਔਰ ਇਹ ਕਾਹਦੇ ਉਦਘਾਟਨ ਕਰਦੇ ਪਏ ਆ? ਟਾਇਲਟਾਂ ਦੇ, ਕੰਧਾਂ ਦੇ, ਐਵੇਂ ਹੀ ਬਸ। ਮਤਲਬ ਗੱਲ ਉਹੀ ਹੈ ਨਾ ਕਿ ਸਾਰਾ ਧਿਆਨ ਸਭ ਦਾ ਪੈਸੇ ਕਮਾਉਣ ਵੱਲ ਹੋ ਰਿਹਾ, ਇੱਧਰੋਂ ਪੈਸਾ ਬਣ ਜੇ, ਇੱਧਰੋਂ ਪੈਸਾ ਬਣ ਜੇ। ਇਨਫਰਾਸਟਰਕਚਰ ਸੁਧਾਰਨ 'ਚ ਕੋਈ ਧਿਆਨ ਨਹੀਂ। ਲੋਕਾਂ ਦੇ ਪ੍ਰੈਕਟੀਕਲ ਮੁੱਦੇ ਵੀ ਟੀਚਰ ਪੂਰੇ ਕਰਨੇ ਆ, ਡਾਕਟਰ ਪੂਰੇ ਕਰਨੇ ਆ। ਹੁਣ ਜਿਹੜੇ ਹਸਪਤਾਲ ਦੇ ਵਿੱਚ 69 ਚੋਂ 40 ਡਾਕਟਰ ਹੈ ਹੀ ਨਹੀਂ ਗੇ, ਉਹ ਹਸਪਤਾਲ ਕਿਵੇਂ ਚੱਲੂਗਾ ਬਾਈ?
ਆਖਰੀ ਸਵਾਲ ਹੈ, 2 ਸਾਲ ਫਿਰ ਰਹੇ, ਸਿਰਫ 2 ਸਾਲ ਰਹੇ ਨੇ। 2 ਸਾਲ ਪਹਿਲਾਂ ਇਸ ਤਰ੍ਹਾਂ ਦਾ ਜਿਹੜਾ ਹੈਗਾ ਵੈਰ ਵਿਰੋਧ ਹੋਣ ਲੱਗ ਗਿਆ ਲੋਕਾਂ ਦੇ ਵੱਲੋਂ, ਤਾਂ ਫਿਰ ਹੁਣ 2 ਸਾਲ ਕਿਵੇਂ ਟੱਪਣਗੇ, ਕੀ ਲੱਗਦਾ?
ਦੇਖੋ, ਇਹ ਡੈਮੋਕ੍ਰੇਸੀ ਆ, ਲੋਕ ਜੇ ਵੋਟ ਪਾਉਂਦੇ ਆ ਨਾ, ਲੋਕ ਫਿਰ ਫੜ ਕੇ ਘੜੀਸਣਾ ਵੀ ਜਾਣਦੇ ਆ। ਜਿਹੜੇ ਕੋਈ ਦੇਖੋ, ਤੁਸੀਂ ਲੋਕਾਂ ਨੂੰ ਮੂਰਖ ਨਹੀਂ ਬਣਾ ਸਕਦੇ। ਪਹਿਲਾਂ ਵਾਲਾ ਟਾਈਮ ਨਹੀਂ ਕਿ ਤੁਸੀਂ ਵੋਟਾਂ ਲੈ ਲਈਆਂ, ਵਾਅਦੇ ਕਰ ਲਏ ਔਰ ਤੁਸੀਂ ਕੋਈ ਉਦਘਾਟਨ ਕਰਤਾ, ਸਵੇਰੇ ਅਖਬਾਰ 'ਚ ਫੋਟੋ ਆ ਗਈ। ਲੋਕ ਸਮਝਦਾਰ ਹੈ, ਲੋਕਾਂ ਕੋਲ ਕੱਲੀ ਕੱਲੀ ਚੀਜ਼ ਮੋਬਾਈਲ 'ਤੇ, ਸੋਸ਼ਲ ਮੀਡੀਆ 'ਤੇ ਆਉਂਦੀ ਹੈ। ਲੋਕਾਂ ਨੂੰ ਪਤਾ ਲੱਗਦਾ ਕਿ ਐਮਐਲਏ ਆ ਰਿਹਾ, ਸਵਾਲ ਕਰਨਾ। ਹੁਣ ਇਹ ਚੋਰਾਂ ਦੀ ਤਰ੍ਹਾਂ ਜਾਂਦੇ ਆ ਪਿੱਛੋਂ, ਸਕੂਲਾਂ ਦੇ ਪਿਛਲੇ ਦਰਵਾਜ਼ਿਆਂ ਵਿੱਚੋਂ ਜਾਂਦੇ ਆ, ਕਿਤੇ ਕੰਧ ਭੰਨ ਕੇ ਪਿੱਛੋਂ ਦੀ ਨਿਕਲਦੇ ਆ, ਉਹ ਵੀ ਉੱਥੇ ਜਿੱਥੇ ਵੋਟਾਂ ਲੈ ਕੇ ਐਮਐਲਏ ਬਣੇ ਆ। ਜਸ ਜੀ, ਦੇਖੋ ਕਿੰਨੀ ਗਿਰਾਵਟ ਹੋਈ ਆ, ਜਿੱਥੇ ਇੱਕ ਬੰਦਾ ਵੋਟਾਂ ਲੈ ਕੇ, ਇਹ ਬਹੁਤ ਸਾਰੀਆਂ ਵੋਟਾਂ ਤੇ ਜਿੱਤੇ ਸੀ, ਕਰੀਬ 90,000 ਕੇ, ਉਹ ਬਹੁਤ ਸਾਰੀਆਂ ਵੋਟਾਂ, ਜਿੱਥੇ ਬੰਦਾ ਵੋਟਾਂ ਲੈ ਕੇ ਜਿੱਤਿਆ ਉੱਥੇ ਬੰਦੇ ਨੂੰ ਜਾਣ ਲਈ ਪੁਲਿਸ ਲਾਉਣੀ ਪਵੇ, ਜਿੱਥੇ ਬੰਦਾ ਜਿੱਤਿਆ ਉੱਥੋਂ ਪਿੱਛੇ ਦਰਵਾਜ਼ੇ ਦੇ ਵਿੱਚੋਂ ਨਿਕਲ ਕੇ ਉੱਥੇ ਉਦਘਾਟਨ ਕਰਨ ਜਾਣਾ ਪਵੇ, ਬਈ ਕਿਉਂ?
ਉੱਥੋਂ ਹੀ ਜਿੱਤੇ ਹੋ 3 ਸਾਲ ਪਹਿਲਾਂ ਤੁਸੀਂ। ਔਰ ਇਹ ਸਾਰੀ ਕਲੀਅਰ ਹੈ, ਦੇਖੋ ਲੋਕ ਖੁਸ਼ ਨਹੀਂ ਹੈਗੇ। ਔਰ MLAs ਨੂੰ ਵੀ ਬੇਨਤੀ ਹੈ ਕਿ ਤੁਸੀਂ ਜਿਹੜੇ ਚਾਹੇ ਸਾਡੇ ਮਾਨਸਾ ਵਾਲੇ MLA ਚਾਹੇ ਬਾਕੀ ਨੇ, ਤੁਸੀਂ ਲੋਕਾਂ ਦੇ ਕੰਮ ਕਰਾਉਣੇ ਸ਼ੁਰੂ ਕਰੋ। ਜਿਹੜਾ ਐਕਚੁਅਲ ਚੀਜ਼ ਹੈ, ਡਾਕਟਰ ਪੂਰੇ ਕਰੋ, ਦਵਾਈਆਂ ਪੂਰੀਆਂ ਕਰੋ, ਜਿਹੜੇ ਟੀਚਰ ਨਹੀਂ ਹੈਗੇ ਕਿਤੇ ਉਹ ਲਾਓ, ਪ੍ਰਿੰਸੀਪਲ ਲਾਓ, ਕਿਤੇ ਲੈਕਚਰਰ ਲਾਓ, ਔਰ ਜਿੱਥੇ ਕੋਈ ਲੋਕਾਂ ਦੇ ਜੈਨੂਅਨ ਕੰਮ ਨੇ ਉਹ ਕਰਾਓ। 2 ਨੰਬਰ ਦੇ ਕੰਮ ਛੱਡ ਦਿਓ। ਜਿਹੜੇ ਤੁਸੀਂ ਆਪਦੇ ਗੁਰਗੇ ਭਰਤੀ ਕੀਤੇ ਹੋਏ ਆ, ਫਲਾਣੇ ਤੋਂ ਰਿਸ਼ਵਤ ਲੈ ਲਈ, ਫਲਾਣੇ ਤੋਂ ਲੈ ਲਈ, ਉਹ ਫਲਾਣੇ ਟੈਂਡਰ ਦੇ ਵਿੱਚੋਂ ਪੈਸੇ ਖਾ ਲਏ, ਉਹ ਫਲਾਣੀ ਜਿਹੜਾ ਕੋਈ ਕਿਤੇ ਕੋਈ ਬੰਦੇ ਭਰਤੀ ਕਰਨੇ ਉਹ 'ਚੋਂ ਪੈਸੇ ਖਾ ਲਏ, ਇਹ ਛੱਡ ਦਿਓ ਯਾਰ। ਕੀ ਕਰਨੇ ਆ ਤੁਸੀਂ ਪੈਸੇ? ਮੈਂ ਅੱਜ ਦਾ ਜ਼ਮਾਨਾ ਇੱਜ਼ਤ ਦਾ ਜ਼ਮਾਨਾ ਹੈਗਾ, ਤੁਸੀਂ ਇੱਜ਼ਤ ਗਵਾ ਲਈ ਤੇ ਕੀ ਕੀ ਕੱਢੋਗੇ ਇਹਨਾਂ ਪੈਸਿਆਂ ਦੇ ਵਿੱਚੋਂ? ਠੀਕ ਹੈ, ਤੁਸੀਂ ਕਮਾ ਲਓਗੇ ਪੈਸੇ, ਪਰ ਔਰ ਨਾਲ ਹੀ ਅਫਸਰਾਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਯਾਰ ਇਹਨਾਂ ਦੇ ਕੰਮਾਂ ਦੇ ਵਿੱਚ ਕਿਉਂ ਪਏ ਹੋ? ਹੁਣ ਜਿਵੇਂ SDM ਨੇ ਕੀਤਾ ਯਾਰ, ਇੰਨੀ ਇੰਨੀ ਫਾਸਟ ਟਰੈਕ ਜਿਹੜੀ ਤੁਸੀਂ ਕੋਰਟ ਲਾ ਕੇ ਕਰਦੇ ਹੋ, ਤੇ ਬਾਕੀ ਜਿਹੜੀਆਂ 35-40 ਪਟੀਸ਼ਨਾਂ ਨੇ ਉਹਦਾ ਵੀ ਕਰੋ ਨਾ, ਬਾਕੀਆਂ ਨੂੰ ਵੀ ਫਿਰ ਕਰੋ। ਇਹ ਸਿਰਫ ਇੱਕ ਜਿਹੜਾ ਵੀ MLA ਦਾ ਜਾਣਕਾਰ ਹੈਗਾ ਤੇ ਇਹਨੂੰ ਆਪਾਂ ਫਟਾਫਟ ਬਣਾਉਣਾ ਸਰਪੰਚ ਤੇ ਇਹ ਕਰੋ। ਪਰ ਉਹੀ ਗੱਲ ਹੈ ਵੀ ਲੋਕ ਸਮਝਦਾਰ ਨੇ ਔਰ ਸਾਰਾ ਕੁਝ ਦੇਖ ਕੇ ਚੱਲਦੇ ਪਏ ਆ। ਔਰ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਜੇ ਇਸੇ ਟਰੈਕ ਤੇ ਰਹੀ ਤਾਂ ਉਹ ਗੱਲ ਉਹ ਦਿਨ ਦੂਰ ਨਹੀਂ, 2 ਸਾਲਾਂ ਨੂੰ ਇਹਨਾਂ ਦੀ ਜ਼ਮਾਨਤਾਂ ਜ਼ਬਤ ਹੋਣਗੀਆਂ।
ਜੀ, ਸਮਾਂ ਤਾਂ ਮਾਨਿਕ ਬਾਈ ਬਹੁਤ ਬਹੁਤ ਧੰਨਵਾਦ।
Thank you ਜੀ, thank you.
ਮੇਰੇ ਨਾਲ ਆਰਟੀ ਐਕਟਿਵਿਸਟ ਬਾਈ ਮਾਨਿਕ ਗੋਇਲ ਹੋ ਰਹੀ ਸੀ। ਇਸ ਬਾਬਤ ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।